ਰਵਨੀਤ ਬਿੱਟੂ ਦਾ ਅਚਾਨਕ ਆਉਣਾ, ਪਤਾ ਸੀ ਕਿ ਰਵਨੀਤ ਬਿੱਟੂ ਵਰਗੇ ਸ਼ਾਮਲ ਹੋ ਰਹੇ ਆ?
ਇਹ ਪਿਛਲੇ ਤਿੰਨ ਕੁ ਸਾਲ ਤੋਂ ਅਮਿਤ ਸ਼ਾਹ ਜੀ ਕੋਲ ਜਾਂਦੇ ਰਹਿੰਦੇ ਸੀ। ਕਈ ਵਾਰ ਇਹਨਾਂ ਨੇ ਸੋਚਿਆ, ਪਰ ਜੇ ਸਾਡਾ ਗਠਬੰਧਨ ਹੋ ਜਾਂਦਾ ਫਿਰ ਇਹਨਾਂ ਲਈ ਕੋਈ ਸਪੇਸ ਨਹੀਂ ਸੀ।
ਹੂੰ ਹੂੰ
ਆ ਤਾਂ ਡਰਾਮਾ ਕਰ ਰਹੇ ਆ ਕਿ ਸਾਨੂੰ ਪੱਚੀ ਪੱਚੀ ਲੱਖ, ਉਹਨਾਂ ਦੀ ਔਕਾਤ ਹੈਗੀ ਆ ਪੱਚੀ?
ਕੱਲ ਪੀਸੀ ਕੀਤੀ ਹੈ ਜੀ ਉਹਨਾਂ ਨੇ, ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਤਾਂ।
ਨਹੀਂ, ਉਹਨਾਂ ਦੀ ਉਹਨਾਂ ਦੀ ਸ਼ਕਲਾਂ ਦੇਖ ਲਓ, ਪੱਚੀ ਲੱਖ ਦੀ ਕੀਮਤ ਵਾਲੇ ਹੈਗੇ ਆ। ਦੂਜੀਆਂ ਪਾਰਟੀਆਂ ਦੀ ਗਲਤਫਹਿਮੀ ਵੀ ਦੂਰ ਹੋ ਜੂਗੀ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਗਲਤਫਹਿਮੀ ਸੀ, ਉਹ ਵੀ ਦੂਰ ਹੋ ਜੂਗੀ।
ਹੂੰ ਹੂੰ ਉਹਨਾਂ ਨੂੰ ਕਾਹਦੀ ਗਲਤਫਹਿਮੀ ਸੀ ਜੀ?
ਉਹਨਾਂ ਨੂੰ ਗਲਤਫਹਿਮੀ ਸੀ ਕਿ ਬੀਜੇਪੀ ਪਤਾ ਨਹੀਂ ਕਮਜ਼ੋਰ ਆ। ਜਦੋਂ ਤੁਹਾਡੀ ਦੁਕਾਨ 'ਚ ਸਮਾਨ ਨਾ ਹੋਵੇ, ਕੌਣ ਦੁਕਾਨ ਤੇ ਆ ਕੇ ਖੜੂਗਾ ਜੀ?
ਹੂੰ ਹੂੰ ਹੂੰ
ਹੁਣ ਦੁਕਾਨ 'ਚ ਸਮਾਨ ਭਰ ਗਿਆ, ਇੱਕ ਸੌ ਸਤਾਰਾਂ ਵਿਧਾਨ ਸਭਾ ਤੇ ਤੇਰਾਂ ਲੋਕ ਸਭਾ, ਆ ਗਏ ਨੇ ਲੋਕ, ਹੁਣ ਆਉਣਗੇ।
ਹੂੰ ਹੂੰ ਸਿਟਿੰਗ ਐਮਪੀ, ਸਿਟਿੰਗ ਵਿਧਾਇਕ ਨੂੰ ਜਿਹੜਾ ਕਿ ਬੀਜੇਪੀ ਧੱਕੇ ਨਾਲ ਸ਼ਾਮਲ ਕਰਵਾ ਰਹੀ ਆ ਔਰ ਇਹ ਗਲਤ ਮੈਸੇਜ ਜਿਹੜਾ ਪੰਜਾਬ ਦੀ ਰਾਜਨੀਤੀ ਵਿੱਚ ਕਨਵੇ ਹੋ ਰਿਹਾ।
ਕਿਹੜੇ ਨੂੰ ਸ਼ਾਮਲ ਕਰਾ ਲਿਆ ਜੀ?
ਪਰ ਲੋਕ ਤਾਂ ਕਹਿੰਦੇ ਆ ਨਾ ਕਿ ਈਡੀ ਈਡੀ
ਫਟਾਫਟ ਐਫ ਆਈ ਆਰ ਕਰਾਓ।
ਦੂਜੇ ਪਾਸੇ ਰਵਨੀਤ ਬਿੱਟੂ ਦੇ ਸ਼ਾਮਲ ਹੋਣ ਤੇ ਪੰਥਕ ਸਭੇ ਕਹਿੰਦੇ ਚਰਚਾ ਕਿ ਜਿਹਦੇ ਦਾਦੇ ਤੇ ਇਲਜ਼ਾਮ ਲੱਗੇ ਹੋਣ ਤੇ ਉਹਨੂੰ ਬੀਜੇਪੀ ਨੇ ਪੁਸ਼ਤ ਪਨਾਹੀ ਕੀਤੀ, ਬੀਜੇਪੀ ਨੇ ਉਹਨੂੰ ਪਨਾਹ ਦੇ ਦਿੱਤੀ ਹੈ।
ਮਾਰੇ ਕਿਹੜੇ ਗਏ? ਲੋਕਾਂ ਨੂੰ ਗੁੰਮਰਾਹ ਕਿਹਨੇ ਕੀਤਾ?
ਹੂੰ
ਨੌਜਵਾਨਾਂ ਨੂੰ ਗੁੰਮਰਾਹ ਕਿਹਨੇ ਕੀਤਾ ਪੰਜਾਬ ਦਿਆਂ ਨੂੰ?
ਹੂੰ
ਇਨ ਇਹੋ ਜਿਹੇ ਲੋਕ ਸੀ ਜਿਨ੍ਹਾਂ ਨੇ ਹੱਤਿਆਵਾਂ ਕਰਵਾਤੀਆਂ।
ਜੀ। ਤੇ ਇਹਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਪੱਟ ਲਏ ਤੇ ਹੁਣ ਤੁਹਾਡੀ ਨੁਮਾਇੰਦਗੀ ਕਰ ਰਹੇ ਨੇ ਪੰਜਾਬ ਦੇ ਵਿੱਚ।
ਇਹ ਸਾਡੀ ਖਾਸੀਅਤ ਹੈ ਨਾ, ਖੂਬੀ ਹੈ ਕਿ ਸਾਡੇ 'ਚ ਕੋਈ ਵੀ ਆ ਕੇ ਸਮਾ ਜਾਂਦਾ।
ਹੂੰ ਦੂਜੀਆਂ ਪਾਰਟੀਆਂ ਬੰਦੇ ਪੱਟ ਕੇ ਲੈ ਕੇ ਆਉਂਦੇ।
ਠੀਕ ਹੈ ਨਾ?
ਵੱਡਾ ਸਮੁੰਦਰ ਸਮੁੰਦਰ।
ਹੈਂ ਹਾਂ, ਸਮੁੰਦਰ ਹੈ ਇਹ, ਸਤਾਰਾਂ ਕਰੋੜ ਲੋਕਾਂ ਦਾ ਸਮੁੰਦਰ ਹੀ ਹੈ।
ਹੂੰ
ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹੋਣਾ।
ਹੂੰ
ਪੀਪਲਜ਼ ਪਾਰਟੀ ਆਫ ਚਾਈਨਾ ਸੀ ਪਹਿਲਾਂ, ਹੁਣ ਅਸੀਂ ਹਾਂ।
ਹੂੰ ਜੀ।
ਸਾਡਾ ਅਕਾਲੀ ਦਲ ਨੂੰ ਕਰਨ ਲਈ ਆ, ਹੁਣ ਦੇਖਣਾ ਅਕਾਲੀ ਦਲ ਦਾ ਸਕੂਟਰ ਵਾਲੀ ਪਾਰਟੀ ਆ, ਉਹ ਮੋਟਰਸਾਈਕਲ ਵਾਲੀ ਨਹੀਂ ਬਣਨੀ ਹੁਣ।
ਹੂੰ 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 ਆਪਰੇਸ਼ਨ ਲੋਟਸ ਨਾਂ ਦੀ ਕੋਈ ਚੀਜ਼ ਨਹੀਂ।
ਕੋਈ ਵੀ ਨਹੀਂ ਆ ਯਾਰ। ਅਸੀਂ ਇਹਨਾਂ ਨੂੰ ਪੰਜ ਪੰਜ ਰੁਪਈਏ ਨਾ ਦਈਏ, ਤੁਸੀਂ ਕਹਿੰਦੇ ਹੋ ਇਹਨਾਂ ਨੂੰ ਪੱਚੀ ਲੱਖ ਕਹਿੰਦੇ ਆ।
ਹੂੰ ਹੂੰ
ਸਾਡੇ ਕੋਲ ਤਾਂ ਆਪਦੇ ਵਰਕਰ ਬਹੁਤ ਆ, ਸਤਾਰਾਂ ਕਰੋੜ ਦੀ ਪਾਰਟੀ ਆ, ਅਸੀਂ ਇਹਨਾਂ ਦਾ ਕੀ ਕਰਨਾ ਅਚਾਰ ਪਾਉਣਾ?
ਹੂੰ ਹੂੰ ਪੰਜਾਬ ਦੇ ਵਿੱਚ ਬੀਜੇਪੀ ਨੇ ਤਮਾਮ ਸਿਆਸੀ ਕਿਆਸ ਰਾਈਆਂ ਨੂੰ ਬਦਲ ਦਿੱਤਾ ਹੈ। ਰਵਨੀਤ ਬਿੱਟੂ ਕਾਂਗਰਸ ਦੇ ਸਿਟਿੰਗ ਐਮਪੀ ਬੀਜੇਪੀ ਵਿੱਚ ਸ਼ਾਮਲ ਹੋਏ ਤਾਂ ਕੱਲ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਸਿਟਿੰਗ ਐਮਪੀ ਔਰ ਐਮਐਲਏ ਬੀਜੇਪੀ ਦੇ ਵਿੱਚ ਸ਼ਾਮਲ ਹੋਏ। ਅਜਿਹੀ ਕਿਹੜੀ ਗਿੱਦੜ ਸਿੰਗੀ ਆ ਬੀਜੇਪੀ ਦੇ ਕੋਲ ਕਿ ਸਾਰੇ ਅੱਜ ਬੀਜੇਪੀ ਦੇ ਵੱਲ ਜਾਣ ਦੇ ਲਈ ਤਿਆਰ ਔਰ ਪੰਜਾਬ ਦਾ ਰਾਜਨੀਤਿਕ ਹਾਲਾਤ ਹੀ ਬੀਜੇਪੀ ਨੇ ਬਦਲ ਕੇ ਰੱਖ ਦਿੱਤੇ ਨੇ ਇਸ ਵੇਲੇ? ਤਾਂ ਹਰਜੀਤ ਸਿੰਘ ਗਰੇਵਾਲ ਸਾਡੇ ਨਾਲ ਨੇ। ਗਰੇਵਾਲ ਸਾਹਿਬ, ਕਿਹੜੀ ਗਿੱਦੜ ਸਿੰਗੀ ਲਈ ਫਿਰਦੇ ਹੋ? ਜਿਹੜਾ ਚਿੱਤ ਕਰਦਾ ਉਹ ਦਫ਼ਤਰ ਜਾ ਰਿਹਾ ਬੀਜੇਪੀ ਦੇ ਜੀ।
ਦੇਖੋ, ਅਸੀਂ ਤਾਂ ਦੇਸ਼ ਦੇ ਜਿੰਨੇ ਵੀ ਨਾਗਰਿਕ ਨੇ ਉਹਨਾਂ ਨੂੰ ਖੁੱਲ੍ਹਾ ਸੱਦਾ, ਕਿਉਂਕਿ ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ ਇਸ ਵੇਲੇ ਸਤਾਰਾਂ ਕਰੋੜ ਦੀ ਮੈਂਬਰਸ਼ਿਪ ਨਾਲ।
ਹੂੰ ਹੂੰ ਜੀ।
ਸਾਡਾ ਖੁੱਲ੍ਹਾ ਸੱਦਾ ਕਿ ਜੋ ਸਾਡੇ ਲੀਡਰ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਨੂੰ ਮੰਨਦਾ ਹੋਵੇ, ਜੋ ਸਾਡਾ ਵਿਚਾਰ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਜੋ ਏਕਾਤਮ ਮਾਨਵ ਦਰਸ਼ਨ ਦਿੱਤਾ, ਜੋ ਉਸ ਨੂੰ ਮੰਨਦਾ ਹੋਵੇ ਉਹ ਸਾਡੇ 'ਚ ਆ ਸਕਦਾ, ਸ਼ਾਮਲ ਹੋ ਸਕਦਾ।
ਹੂੰ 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 ਜੀ।
ਔਰ ਇੱਥੇ ਛੋਟੇ ਤੋਂ ਹੀ ਬੜੇ ਬਣਦੇ ਆ ਬੀਜੇਪੀ 'ਚ, ਕੋਈ ਪਰਿਵਾਰਾਂ ਦੀ ਰਾਜਨੀਤੀ ਨਹੀਂ ਹੈ ਸਾਡੇ 'ਚ।
ਹੂੰ ਜੀ। ਹੂੰ
ਤੇ ਮੈਂ ਇਹ ਸਮਝਦਾ ਕਿ ਜਿਹੜੇ ਲੋਕ ਇਹ ਫੈਸਲਾ ਲੈ ਰਹੇ ਨੇ ਪੰਜਾਬ ਦੇ ਵਿੱਚ ਬੀਜੇਪੀ ਨੂੰ ਮਜ਼ਬੂਤ ਕਰਨਾ, ਇਕੱਲੇ ਚੱਲਣਾ, ਇਹ ਦੇਸ਼ ਹਿੱਤ ਦਾ ਫੈਸਲਾ।
ਹੂੰ ਜੀ ਜੀ।
ਔਰ ਮੈਂ ਤਾਂ ਹਮੇਸ਼ਾ ਕਹਿਣਾ ਹੁੰਦਾ ਕਿ ਪੰਜਾਬ 'ਚ ਜੇ ਬੀਜੇਪੀ ਦਾ ਕੰਮ ਮਜ਼ਬੂਤ ਨਾ ਹੋਇਆ ਔਰ ਆਰਐਸਐਸ ਦਾ ਕੰਮ ਮਜ਼ਬੂਤ ਨਾ ਹੋਇਆ ਤੇ ਦੇਸ਼ ਦੀ ਮੁੱਖ ਧਾਰਾ ਨਾਲ ਪੰਜਾਬ ਜੁੜਿਆ ਰਹੇ, ਇਸ ਦੀ ਵੀ ਕੋਈ ਗਰੰਟੀ ਨਹੀਂ ਦੇ ਸਕਦਾ।
ਹੂੰ ਹੂੰ ਜੀ,
ਇਹ ਬਹੁਤ ਜ਼ਰੂਰੀ ਆ ਕੰਮ ਕਰਨਾ, ਇਸ ਲਈ ਨਹੀਂ ਕਿ ਰਾਜ ਸੱਤਾ ਲੈਣੀ ਹੈ, ਇਸ ਲਈ ਕਿ ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ, ਪੰਜਾਬ ਦਾ ਵਿਕਾਸ ਹੋਵੇ, ਪੰਜਾਬ 'ਚ ਭਾਈਚਾਰਕ ਸਾਂਝ ਬਣੀ ਰਹੇ, ਔਰ ਉਹਦੇ ਲਈ ਇਹ ਬਹੁਤ ਜ਼ਰੂਰੀ।
ਹੂੰ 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 ਜੀ, ਜੀ। ਗਰੇਵਾਲ, ਦੂਜੇ ਪਾਸੇ ਇਹ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਜੇਕਰ ਤੁਸੀਂ ਸਤਾਰਾਂ ਕਰੋੜ ਦੀ ਜ਼ਿਕਰ ਕੀਤਾ ਮੈਂਬਰਸ਼ਿਪ ਦਾ, ਉਹ ਕਹਿੰਦੇ ਪੰਜਾਬ ਦੇ ਵਿੱਚੋਂ ਤੇਰਾਂ ਉਮੀਦਵਾਰ ਹੀ ਨਹੀਂ ਲੱਭੇ, ਕਦੇ ਆਮ ਆਦਮੀ ਪਾਰਟੀ ਚ ਲਿਆਉਣਾ ਪਿਆ, ਕੋਈ ਕਾਂਗਰਸ ਚ ਲਿਆਉਣਾ ਪਿਆ ਇਹਨਾਂ ਨੂੰ ਤਾਂ।
ਅਰੇ ਨਹੀਂ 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 ਨਹੀਂ, ਅਸੀਂ ਦੇਖੋ ਤੇਈ ਸੀਟਾਂ ਤੇ ਲੜਦੇ ਸੀ, ਤਿੰਨ ਲੋਕ ਸਭਾ ਲੜਦੇ ਸੀ, ਔਰ ਇੱਕ ਸੌ ਸਤਾਰਾਂ ਚੋਂ ਤੇਈ ਸੀਟਾਂ ਲੜ ਕੇ ਲੀਡਰਸ਼ਿਪ ਨਹੀਂ ਬਣਦੀ।
ਹਾਂ। ਹੂੰ ਹੂੰ ਹੂੰ
ਇਸ ਕਰਕੇ ਅਸੀਂ ਆਪਣੇ ਆਪ ਨੂੰ ਜਿਹੜਾ ਗਠਬੰਧਨ ਕੀਤਾ ਸੀ ਅਕਾਲੀ ਦਲ ਨਾਲ, ਉਹਦੇ 'ਚ ਅਸੀਂ ਆਪਣੇ ਆਪ ਨੂੰ ਛੋਟਾ ਕੀਤਾ।
ਹੂੰ ਜੀ, ਹੂੰ
ਕਾਹਦੇ ਲਈ ਕੀਤਾ ਛੋਟਾ? ਕਿ ਦੇਸ਼ ਦੀ ਏਕਤਾ ਅਖੰਡਤਾ ਬਣੀ ਰਹੇ, ਪੰਜਾਬ 'ਚ ਭਾਈਚਾਰਕ ਸਾਂਝ ਬਣੀ ਰਹੇ, ਪੰਜਾਬ ਦਾ ਵਿਕਾਸ ਹੋਵੇ।
ਹੂੰ ਹੂੰ ਜੀ।
ਉਹਦੇ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਅਟਲ ਜੀ ਦੀ ਜਿਹੜੀ ਜੋੜੀ ਬਣੀ ਸਤਾਨਵੇਂ 'ਚ, ਜਿਹੜਾ ਐਗਰੀਮੈਂਟ ਸਾਡਾ ਸਮਝੌਤਾ ਹੋਇਆ, ਅਲਾਈਅੰਸ ਹੋਇਆ, ਉਹਦੇ 'ਚ ਉਸ ਅਲਾਈਅੰਸ ਦੇ ਅੰਦਰ ਪੰਜਾਬ ਨਹੀਂ ਦੁਨੀਆ ਦੇ ਅੰਦਰ ਸਿੱਖਾਂ ਦੀ ਆਨ ਬਾਨ ਤੇ ਸ਼ਾਨ ਬਹਾਲ ਹੋਈ, ਠੀਕ ਹੈ, ਔਰ ਉਹ ਬਹੁਤ ਜ਼ਰੂਰੀ ਸੀ ਜੋ ਮੈਂ ਸਮਝਦਾ।
ਜੀ, ਜੀ, ਅਲਾਈਅੰਸ ਹੋਇਆ ਜੀ। ਜੀ ਜੀ। ਹੂੰ ਹੂੰ ਜੀ। ਹੂੰ ਜੀ।
ਤੇ ਇਹ ਇਹਦਾ ਗਠਬੰਧਨ ਦਾ ਇਹ ਫਾਇਦਾ ਸੀ ਪੰਜਾਬ 'ਚ।
ਹੂੰ ਜੀ।
ਮੈਂ ਇਸ ਵਾਰ ਵੀ ਗਠਬੰਧਨ ਦਾ ਹਾਮੀ ਸੀ,
ਹੂੰ
ਜਾਖੜ ਸਾਹਿਬ ਵੀ ਸੀਗੇ, ਪਰ ਜਦੋਂ ਸਾਡੇ ਫੈਸਲਾ ਹੋ ਜਾਂਦਾ, ਅਲੱਗ-ਅਲੱਗ ਵਿਚਾਰਧਾਰਾ ਹੁੰਦੀਆਂ ਨੇ, ਤਾਂ ਅਸੀਂ ਉਸ ਫੈਸਲੇ ਦਾ ਸਵਾਗਤ ਕਰਦੇ ਹਾਂ।
ਹੂੰ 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 ਹੂੰ
ਅਨੁਸ਼ਾਸਨ, ਅਸੀਂ ਡਟ ਕੇ ਹੁਣ ਚੁਣਾਵ ਲੜਾਂਗੇ, ਡਟ ਕੇ ਪੰਜਾਬ 'ਚ ਸਾਡੀ ਪਾਰਟੀ ਜਿਹੜੀ ਆ ਉਹ ਮਜ਼ਬੂਤ ਹੋਏਗੀ।
ਹੂੰ ਰਵਨੀਤ ਬਿੱਟੂ ਦਾ ਅਚਾਨਕ ਆਉਣਾ, ਪਤਾ ਸੀ ਕਿ ਰਵਨੀਤ ਬਿੱਟੂ ਵਰਗੇ ਸ਼ਾਮਲ ਹੋ ਰਹੇ ਆ?
ਇਹ ਪਿਛਲੇ ਤਿੰਨ ਕੁ ਸਾਲ ਤੋਂ ਮੈਂ ਜੋ ਜਾਣਦਾ ਸੀ, ਅਮਿਤ ਸ਼ਾਹ ਜੀ ਕੋਲ ਜਾਂਦੇ ਰਹਿੰਦੇ ਸੀ।
ਹੂੰ ਹੂੰ
ਕਈ ਵਾਰ ਇਹਨਾਂ ਨੇ ਸੋਚਿਆ, ਪਰ ਜੇ ਸਾਡਾ ਗਠਬੰਧਨ ਹੋ ਜਾਂਦਾ ਫਿਰ ਇਹਨਾਂ ਲਈ ਕੋਈ ਸਪੇਸ ਨਹੀਂ ਸੀ।
ਹੂੰ ਹੂੰ
ਜਦੋਂ ਤੁਹਾਡੀ ਦੁਕਾਨ 'ਚ ਸਮਾਨ ਨਾ ਹੋਵੇ, ਕੌਣ ਦੁਕਾਨ 'ਤੇ ਆ ਕੇ ਖੜੂਗਾ ਜੀ?
ਹੂੰ ਹੂੰ ਹੂੰ
ਹੁਣ ਦੁਕਾਨ 'ਚ ਸਮਾਨ ਭਰ ਗਿਆ, ਇੱਕ ਸੌ ਸਤਾਰਾਂ ਵਿਧਾਨ ਸਭਾ ਤੇ ਤੇਰਾਂ ਲੋਕ ਸਭਾ, ਆ ਗਏ ਨੇ ਲੋਕ, ਹੁਣ ਆਉਣਗੇ, ਗ੍ਰਾਹਕ ਬਹੁਤ ਨੇ ਸਾਡੇ, ਤੇ ਦੂਜੀਆਂ ਪਾਰਟੀਆਂ ਦੀ ਗਲਤਫਹਿਮੀ ਵੀ ਦੂਰ ਹੋ ਜਾਊਗੀ।
ਹੂੰ ਹੂੰ ਜੀ। ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਨੂੰ ਵੀ ਗਲਤਫਹਿਮੀ ਸੀ, ਉਹ ਵੀ ਦੂਰ ਹੋ ਜਾਊਗੀ।
ਹੂੰ ਉਹਨਾਂ ਨੂੰ ਕਾਹਦੀ ਗਲਤਫਹਿਮੀ ਸੀ ਜੀ?
ਉਹਨਾਂ ਨੂੰ ਗਲਤਫਹਿਮੀ ਸੀ ਕਿ ਬੀਜੇਪੀ ਪਤਾ ਨਹੀਂ ਕਮਜ਼ੋਰ ਆ, ਸਾਡੀ ਪਾਰਟੀ ਜਿਹੜੀ ਹੈ cadre base cum mass base organisation ਹੈ, ਕਮਜ਼ੋਰ ਨਹੀਂ ਹੈ, ਸਾਡੀ ਪਾਰਟੀ ਮਜ਼ਬੂਤ ਹੈ।
ਹੂੰ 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 ਪਰ ਇਲਜ਼ਾਮ ਇਹ ਵੀ ਗਰੇਵਾਲ ਸਾਹਿਬ ਲੱਗ ਰਿਹਾ ਕਿ ਸਿਟਿੰਗ ਐਮਪੀ, ਸਿਟਿੰਗ ਵਿਧਾਇਕ ਨੂੰ ਜਿਹੜਾ ਹੈਗਾ ਬੀਜੇਪੀ ਧੱਕੇ ਨਾਲ ਸ਼ਾਮਲ ਕਰਵਾ ਰਹੀ ਆ ਔਰ ਇਹ ਗਲਤ ਮੈਸੇਜ ਜਿਹੜਾ ਪੰਜਾਬ ਦੀ ਰਾਜਨੀਤੀ ਵਿੱਚ ਕਨਵੇ ਹੋ ਰਿਹਾ।
ਕਿਹੜੇ ਨੂੰ ਸ਼ਾਮਲ ਕਰਾ ਲਿਆ ਜੀ? ਧੱਕੇ ਨਾਲ ਕਿਹੜੇ ਨੂੰ ਕਰਾ ਲਿਆ? ਹੈਂ, ਫਟਾਫਟ ਐਫ I R ਕਰਾਓ।
ਪਰ ਲੋਕ ਤਾਂ ਕਹਿੰਦੇ ਆ ਨਾ ਕਿ ਈਡੀ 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 ਦਾ ਕਹਿੰਦੇ ਡਰ ਦਿਖਾਉਂਦੇ ਆ, ਆਪਰੇਸ਼ਨ ਲੋਟਸ ਦਾ ਜ਼ਿਕਰ ਕਰਦੇ ਆ।
ਲਓ ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹ ਸ਼ੀਤਲ ਅੰਗੁਰਾਲ ਆ, ਉਹਨੂੰ ਕਾਹਦਾ ਈਡੀ ਦਾ ਡਰ ਹੈ? ਡਰ ਆ ਰਿੰਕੂ ਆ ਤੁਹਾਡਾ, ਇਹਨੂੰ ਕਾਹਦਾ ਡਰ ਹੈ?
ਹੂੰ ਹੂੰ
ਤਾਂ ਮੇਰੇ ਵਰਗੇ ਨੇ ਵਿਚਾਰੇ।
ਹਾਂ ਜੀ।
ਹਾਂ, ਈਡੀ ਕੀ ਕਰੂ ਉੱਥੇ ਆ ਕੇ? ਸਾਲੇ ਭੁੱਖੇ ਮਰ ਕੇ ਜਾਣਗੇ।
ਹੂੰ
ਐਸਾ ਕੁਝ ਨਹੀਂ ਹੈ, ਉਹਨਾਂ ਕੋਲ ਕੋਈ ਚੋਰ ਨੇ ਜਿਹੜੇ ਈਡੀ ਦਾ ਡਰ ਹੈ।
ਹੂੰ
ਈਡੀ ਦਾ ਡਰ ਚੋਰਾਂ ਨੂੰ ਹੁੰਦਾ, ਕੇਜਰੀਵਾਲ ਨੂੰ ਡਰ ਹੈ ਈਡੀ ਦਾ, ਤੇ ਹੁਣ ਪੰਜਾਬ ਸਰਕਾਰ ਨੂੰ ਵੀ ਡਰ ਹੈ।
ਜੀ। ਹੂੰ ਪਰ ਪਰ ਦੂਜੇ ਪਾਸੇ ਰਵਨੀਤ ਬਿੱਟੂ ਦੇ ਸ਼ਾਮਲ ਹੋਣ ਤੇ ਪੰਥਕ ਸਭੇ ਕਹਿੰਦੇ ਚਰਚਾ ਕਿ ਜਿਹਦੇ ਦਾਦੇ ਤੇ ਇਲਜ਼ਾਮ ਲੱਗੇ ਹੋਣ ਪੱਚੀ ਹਜ਼ਾਰ ਸਿੱਖ ਨੌਜਵਾਨਾਂ ਤੇ ਘਾਣ ਕਰਨ ਦੇ, ਉਹਨੂੰ ਬੀਜੇਪੀ ਨੇ ਪੁਸ਼ਤ ਪਨਾਹੀ ਕੀਤੀ, ਬੀਜੇਪੀ ਨੇ ਉਹਨੂੰ ਪਨਾਹ ਦੇਤੀ ਆ।
ਨਹੀਂ ਦੇਖੋ, ਸਰਦਾਰ ਬੇਅੰਤ ਸਿੰਘ ਦੇ ਬਾਰੇ 'ਚ ਮੇਰੀ ਅਲੱਗ ਵਿਚਾਰ ਨੇ।
ਹੂੰ
ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਔਰ ਉਹਨਾਂ ਨੇ ਪੰਜਾਬ 'ਚ ਅਮਨ ਸ਼ਾਂਤੀ ਦੀ ਬਹਾਲੀ 'ਚ ਬਹੁਤ ਬੜਾ ਹੱਥ ਆ ਔਰ ਦੇਸ਼ ਦੇ ਲਈ ਉਹਨਾਂ ਨੇ ਸ਼ਹਾਦਤ ਦਿੱਤੀ, ਤੇ ਇਸ ਕਰਕੇ ਇਹ ਇਹੋ ਜਿਹੀ ਗੱਲਾਂ ਕਹਿਣੀਆਂ ਉਹੀ ਕਹਿੰਦੇ ਨੇ ਜਿਨ੍ਹਾਂ ਨੂੰ ਦੇਸ਼ ਵਿਰੋਧੀ ਸ਼ਕਤੀਆਂ ਦੇ ਨਾਲ ਹਮਦਰਦੀ ਹੈ, ਦੇਸ਼ ਹਿੱਤ ਦੀ ਗੱਲ ਨਹੀਂ ਕਰ ਰਹੇ।
ਹੂੰ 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 ਜੀ। ਹੂੰ ਹੂੰ
ਮਾਰੇ ਕਿਹੜੇ ਗਏ ਲੋਕਾਂ ਨੂੰ ਗੁੰਮਰਾਹ ਕਿਹਨੇ ਕੀਤਾ?
ਹੂੰ
ਨੌਜਵਾਨਾਂ ਨੂੰ ਗੁੰਮਰਾਹ ਕਿਹਨੇ ਕੀਤਾ ਪੰਜਾਬ ਦਿਆਂ ਨੂੰ?
ਹੂੰ
ਇਨ ਇਹੋ ਜਿਹੇ ਲੋਕ ਸੀ ਜਿਨ੍ਹਾਂ ਨੇ ਹੱਤਿਆਵਾਂ ਕਰਵਾਤੀਆਂ, ਜਿਹੜੇ ਅੱਜ ਗੱਲਾਂ ਕਰਦੇ ਨੇ।
ਜੀ ਜੀ। ਹੂੰ
ਮੈਂ ਉਹਨਾਂ ਗੱਲਾਂ ਨਾਲ ਸਹਿਮਤ ਨਹੀਂ ਹਾਂ।
ਜੀ।
ਹਰ ਕਿਸੇ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ।
ਹੂੰ ਅਕਾਲੀ ਦਲ ਗੱਠਜੋੜ ਆਖਰੀ ਮੌਕੇ ਤੇ ਟੁੱਟਿਆ ਜੀ, ਜਾਖੜ ਸਾਹਿਬ ਵੀ ਹਮਾਇਤੀ, ਤੁਸੀਂ ਵੀ ਹਮਾਇਤੀ, ਇੱਕ ਵੱਡਾ ਧੜਾ ਜਿਹੜਾ ਹਮਾਇਤੀ ਜੀ, ਇਸ ਦੇ ਬਾਵਜੂਦ ਅਲਾਇੰਸ ਨਹੀਂ ਹੋ ਪਾਇਆ ਜੀ।
ਦੇਖੋ, ਸਾਡੇ ਫੈਸਲੇ ਜਿਹੜੇ ਹੁੰਦੇ ਆ ਸਮੂਹਿਕ ਹੁੰਦੇ ਆ, ਕਿਸੇ ਇੱਕ ਵਿਅਕਤੀ ਨੇ ਨਹੀਂ ਕਰਨੇ ਹੁੰਦੇ, ਤੇ ਸਮੂਹਿਕ ਵਿਚਾਰ ਹੋਏ ਸਾਰੇ, ਫਿਰ ਫੈਸਲਾ ਲਿਆ।
ਹੂੰ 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 ਜੀ।
ਠੀਕ ਹੈ,
ਇਹ ਇਹਦਾ ਨੁਕਸਾਨ ਹੋਵੇਗਾ ਬੀਜੇਪੀ ਨੂੰ ਜੀ, ਕਿਉਂਕਿ ਬਹੁਤ ਵੱਡਾ ਆਧਾਰ ਜਿਹੜਾ ਹੈਗਾ ਅਕਾਲੀ ਦਲ ਦਾ ਜਿਹੜੇ ਹੈਗੇ ਆ ਜਿਹੜਾ ਦਿਹਾਤੀ ਏਰੀਆ ਹੈਗਾ ਉਹਨਾਂ ਦੇ ਵਿੱਚ ਹੈ।
ਇਹਦਾ ਕਾਹਦਾ ਨੁਕਸਾਨ? ਇਹ ਤਾਂ ਇਹ ਤਾਂ ਜਦੋਂ ਹਰਿਆਣੇ 'ਚ ਅਸੀਂ ਸਮਝੌਤਾ ਤੋੜਿਆ ਸੀ, ਜਦੋਂ ਗੁਜਰਾਤ 'ਚ ਤੋੜਿਆ ਸੀ, ਉਦੋਂ ਵੀ ਲੋਕ ਇਹ ਕਹਿੰਦੇ ਸੀ ਇਹਨਾਂ ਨੂੰ ਨੁਕਸਾਨ ਹੋਊ।
ਹੂੰ ਹੂੰ
ਗੁਜਰਾਤ 'ਚ ਚਿਮਨਭਾਈ ਪਟੇਲ ਹੁੰਦੇ ਸੀ, ਉਹਨਾਂ ਨਾਲ ਗਠਬੰਧਨ ਤੋੜਿਆ ਸੀ, ਜਨਤਾ ਦਲ ਸੀ ਉਹ, ਠੀਕ ਹੈ।
ਹੂੰ ਹੂੰ ਜੀ।
ਇੱਥੇ ਹਰਿਆਣੇ 'ਚ ਚੌਟਾਲੇ ਹੋਣੀ ਸੀ, ਉਹਨਾਂ ਨਾਲ ਤੋੜਿਆ ਸੀ।
ਹੂੰ
ਤੇ ਅੱਜ ਸਾਡੀ ਕੱਲਿਆਂ ਦੀ ਸਰਕਾਰ ਦੋ ਵਾਰ ਤਾਂ ਬਣ ਗਈ, ਤੀਸਰੀ ਵਾਰ ਫਿਰ ਬਣਨੀ ਹੈ। ਔਰ ਗੁਜਰਾਤ 'ਚ ਕਿੰਨੀ ਵਾਰ ਬਣ ਗਈ, ਔਰ ਸਾਡੀ ਪਾਰਟੀ ਹੁਣ ਕਾਂਗਰਸ ਨਹੀਂ ਹੈ ਉੱਥੇ, ਉਹਨਾਂ ਦਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਉਹ ਵੀ ਸਾਡੀ ਪਾਰਟੀ 'ਚ ਆ ਗਿਆ ਇਸ ਵੇਲੇ।
ਹੂੰ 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 ਤੇ ਇਹਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਪੱਟ ਲਏ ਤੇ ਹੁਣ ਤੁਹਾਡੀ ਨੁਮਾਇੰਦਗੀ ਕਰ ਰਹੇ ਨੇ ਪੰਜਾਬ ਦੇ ਵਿੱਚ।
ਇਹ ਸਾਡੀ ਖਾਸੀਅਤ ਹੈ ਨਾ, ਖੂਬੀ ਹੈ, ਇਸ ਸਾਡੇ 'ਚ ਕੋਈ ਵੀ ਆ ਕੇ ਸਮਾ ਜਾਂਦਾ।
ਹੂੰ ਦੂਜੀਆਂ ਪਾਰਟੀਆਂ ਬੰਦੇ ਪੱਟ ਕੇ ਲੈ ਕੇ ਆਉਂਦੇ। ਹੂੰ ਵੱਡਾ ਸਮੁੰਦਰ ਸਮੁੰਦਰ।
ਠੀਕ ਹੈ ਨਾ? ਹੈਂ, ਹਾਂ, ਸਮੁੰਦਰ ਹੈ ਇਹ, ਸਤਾਰਾਂ ਕਰੋੜ ਲੋਕਾਂ ਦਾ ਸਮੁੰਦਰ ਹੀ ਹੈ, ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹੋਣਾ।
ਹੂੰ ਹੂੰ
ਪੀਪਲਜ਼ ਪਾਰਟੀ ਆਫ ਚਾਈਨਾ ਸੀ ਪਹਿਲਾਂ, ਹੁਣ ਅਸੀਂ ਹਾਂ।
ਹੂੰ ਜੀ।
ਹਾਂ, ਇਹ ਬਹੁਤ ਬੜੀ ਗੱਲ ਆ, ਇਹ ਸਾਡੇ ਲਈ ਫਖਰ ਵਾਲੀ ਗੱਲ ਆ।
ਪਰ ਜੀ ਪਰ ਬਹੁਤ ਸਾਰੇ ਮੁੱਦੇ ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਪੰਥਕ ਮੁੱਦਿਆਂ ਤੇ ਸਾਡੀ ਸਹਿਮਤੀ ਨਹੀਂ ਬਣੀ, ਸਾਡੀ ਬੰਦੀ ਸਿੰਘਾਂ ਤੇ ਸਹਿਮਤੀ ਨਹੀਂ ਬਣੀ, ਅਸੀਂ ਕੁਝ ਹੋਰ ਮੁੱਦੇ ਚਾਹੁੰਦੇ ਪੰਜਾਬ ਨਾਲ ਜੁੜੇ, ਉਹਨਾਂ ਤੇ ਅਸੀਂ ਸਹਿਮਤੀ ਚਾਹੁੰਦੇ ਸੀ।
ਪਹਿਲੀ ਗੱਲ ਤਾਂ ਇਹ ਸੁਣੋ, ਇੱਕ ਤਾਂ ਇੱਕ ਗੱਲ ਸੁਣੋ, ਅੰਮ੍ਰਿਤਪਾਲ ਉਹਨਾਂ ਦਾ ਇੱਕ ਮੁੱਦਾ, ਅੰਮ੍ਰਿਤਪਾਲ ਕਿੱਡਾ ਕੁ ਦੇਸ਼ ਭਗਤ ਸੀ।
ਹੂੰ ਹੂੰ
ਅਕਾਲੀ ਦਲ ਤਾਂ ਉਹ ਅਕਾਲੀ ਦਲ ਹੀ ਨਹੀਂ ਰਿਹਾ ਜਿਹੜਾ ਸੰਘਰਸ਼ਾਂ ਚੋਂ ਨਿਕਲਿਆ ਹੋਇਆ, ਲੀਡਰਲੈਸ ਹੋ ਗਿਆ ਅਕਾਲੀ ਦਲ ਹੈ, ਤੇ ਇਹ ਵਿਜ਼ਨ ਹੀ ਨਹੀਂ ਹੈ ਅਕਾਲੀ ਦਲ ਕੋਲ ਇਸ ਵੇਲੇ।
ਹੂੰ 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 ਜੀ।
ਉਹ ਅਕਾਲੀ ਦਲ ਜਿਹੜਾ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੱਕ ਠੀਕ ਚੱਲਿਆ, ਤੇ ਅਕਾਲੀ ਦਲ ਗੁਰਚਰਨ ਸਿੰਘ ਟੌਹੜਾ ਸੀ, ਅਕਾਲੀ ਦਲ ਦੇ ਸੰਤ ਬਾਬਾ ਫਤਿਹ ਸਿੰਘ, ਸੰਤ ਬਾਬਾ ਚੰਨਣ ਸਿੰਘ, ਸੰਤ ਬਾਬਾ ਜਿਹੜੇ ਆ ਹਰਚੰਦ ਸਿੰਘ ਲੌਂਗੋਵਾਲ, ਇਹ ਅਕਾਲੀ ਦਲ ਸੀ।
ਹੂੰ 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 ਲੀਡਰਸ਼ਿਪ 'ਚ ਕਮੀ ਆਈ ਆ?
ਹੋਰ ਕੀ ਹੈ?
ਉਹ ਤਾਂ ਕਹਿੰਦੇ ਸਾਡੀ ਸਪੇਸ ਜਿਹੜੀ ਹੈ ਸੀ ਬੀਜੇਪੀ ਨੂੰ ਹੁਣ ਤੱਕ ਇੱਥੋਂ ਤੱਕ ਲਿਜਾਣ ਵਾਲੀ, ਅਕਾਲੀ ਦਲ ਤਾਂ ਕਹਿ ਰਿਹਾ ਕਿ ਅਸੀਂ ਆ। ਜੇਕਰ ਤੇਈ ਸੀਟਾਂ ਅਲਾਇੰਸ ਤੇ ਜਾ ਕੇ ਲੜੀਆਂ ਜਾਂ ਤਿੰਨ ਲੋਕ ਸਭਾ ਹਲਕੇ ਦਿੱਤੇ ਰਹੇ ਤਾਂ ਅਕਾਲੀ ਦਲ ਤਾਂ ਬਹੁਤ ਵੱਡਾ ਯੋਗਦਾਨ ਹੈ ਬੀਜੇਪੀ ਨੂੰ ਸਟੈਂਡ ਕਰਨ ਦੇ ਲਈ ਪੰਜਾਬ ਦੇ ਵਿੱਚ।
ਅੱਛਾ, ਸਾਡਾ ਅਕਾਲੀ ਦਲ ਨੂੰ ਕਰਨ ਲਈ ਆ। ਹੁਣ ਦੇਖਣਾ ਅਕਾਲੀ ਦਲ ਦਾ ਸਕੂਟਰ ਵਾਲੀ ਪਾਰਟੀ ਆ, ਉਹ ਮੋਟਰਸਾਈਕਲ ਵਾਲੀ ਨਹੀਂ ਬਣਨੀ ਹੁਣ।
ਹੂੰ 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 ਭਵਿੱਖਬਾਣੀ ਕੀ ਕਰਦੇ ਆ?
ਹਾਂ, ਉਹ ਰਾਮ ਰਾਮੂ ਵਾਲੀ ਜੀ ਇੱਕ ਗੱਲ ਕਹਿੰਦੇ ਸੀ, ਮੈਨੂੰ ਉਹਦੀ ਗੱਲ ਬੜੀ ਚੰਗੀ ਲੱਗੀ।
ਹੂੰ ਹੂੰ
ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਨਾਲ ਤਾਂ ਨਹੀਂ ਸਹਿਮਤ।
ਹੂੰ
ਉਹਨਾਂ ਨੇ ਕਿਹਾ ਕਿ ਖੁਸਰਿਆਂ ਦੇ ਤਾਂ ਨਿੰਮ ਵੱਜੂਗੀ, ਪਰ ਅਕਾਲੀ ਦਲ ਦੇ ਮੁੰਡਾ ਨਹੀਂ ਹੋਣਾ, ਉੱਥੇ ਨਹੀਂ ਨਿੰਮ ਵੱਜਣੀ।
ਹੂੰ ਹੂੰ ਕਾਰਨ ਕਿਉਂ? ਤੁਸੀਂ ਆਪਦੇ ਐਨਾਲਿਸਿਸ ਕਰਦੇ ਹੋਵੋਗੇ ਜੀ ਬੈਠ ਕੇ ਟੇਬਲ ਤੇ?
ਸਭ ਕਰਦੇ ਆ, ਸਭ ਕਰਦੇ ਆ, ਸਾਨੂੰ ਪਤਾ ਅਕਾਲੀ ਦਲ ਅੱਜ ਪਛਤਾ ਰਿਹਾ ਬਹੁਤ ਬੁਰੀ ਤਰ੍ਹਾਂ, ਪਰ ਅਸੀਂ ਉਹਦੇ ਤੇ ਕੁਝ ਕਹਿਣਾ ਨਹੀਂ ਚਾਹੁੰਦੇ।
ਹੂੰ ਹੂੰ
ਸਾਡੇ ਗਠਬੰਧਨ 'ਚ ਰਹੇ ਨੇ ਔਰ ਦੂਜਿਆਂ ਨਾਲੋਂ, ਕਾਂਗਰਸ ਨਾਲੋਂ, ਆਮ ਆਦਮੀ ਪਾਰਟੀ ਨਾਲੋਂ ਫਿਰ ਵੀ ਉਹ ਸਾਡੇ ਨੇੜੇ ਨਜ਼ਦੀਕ ਨੇ।
ਹੂੰ ਹੂੰ ਹੁਣ ਕੋਈ ਸੰਭਾਵਨਾ ਹੈ ਜੀ ਕੋਈ ਕਦੇ?
ਨਾ ਹੁਣ ਤਾਂ ਕੋਈ ਸੰਭਾਵਨਾ ਨਹੀਂ, ਹੁਣ ਤਾਂ ਖਤਮ ਹੋ ਗਈ। ਹੁਣ ਤਾਂ ਇਹ ਅਸੀਂ ਸਤਾਈ ਦੀ ਲੜਾਈ ਲੜ ਰਹੇ ਹਾਂ ਇਸ ਵੇਲੇ। ਅਸੀਂ ਸਰਕਾਰ ਬਣਾਉਣੀ ਆ, ਪੰਜਾਬ ਦੀ ਵਿਧਾਨ ਸਭਾ ਤੇ ਵੀ ਸਾਡਾ ਝੰਡਾ ਝੁੱਲੂਗਾ, ਇਹ ਪੱਕੀ ਗੱਲ ਆ, ਇਹ ਤੁਸੀਂ ਦੇਖ ਲੈਣਾ।
ਹੂੰ ਹੂੰ ਸਤਾਈ ਕਿ ਸਤਾਈ ਤੋਂ ਪਹਿਲਾਂ ਹੀ ਹੋ ਜੂ ਜੀ?
ਸਤਾਈ ਸਤਾਈ 'ਚ ਜੀ। ਪਹਿਲਾਂ ਤਾਂ ਅਸੀਂ ਇਹੋ ਜਿਹਾ ਕੁਝ ਨਹੀਂ ਕਰਦੇ ਨਾ ਸਾਡੇ ਕੋਈ।
ਹੂੰ ਕਿਉਂਕਿ ਤੁਹਾਡੀ ਨਾ ਪਗੜੀ ਦਾ ਰੰਗ ਭਗਵੰਤ ਮਾਨ ਸਾਹਿਬ ਵੀ ਇਹ।
ਉਹ ਮੇਰਾ ਵੈਸੇ ਛੋਟਾ ਭਰਾ ਹੈਗਾ, ਮੈਂ ਉਹਦਾ ਉਹਦਾ ਉਹਨੂੰ ਪਿਆਰ ਕਰਦਾ, ਐਸੀ ਕੋਈ ਗੱਲ ਨਹੀਂ ਹੈ, ਸਾਡੀ ਕੋਈ ਦੁਸ਼ਮਣੀ ਥੋੜ੍ਹਾ ਹੁੰਦੀ ਜੀ।
ਹੂੰ ਹੂੰ ਅੱਜ ਘਰ ਭਤੀਜੀ ਵੀ ਆਈ ਆ।
ਹਾਂ, ਵਧਾਈ ਉਹਨੂੰ ਬਹੁਤ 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 ਵਧਾਈ
ਹੂੰ
ਇਸ ਗੱਲ ਦੀ ਵੀ, ਤੇ ਸ਼ੁਭ ਕਾਮਨਾਵਾਂ ਨੇ, ਔਰ ਉਹ ਜ਼ਿੰਦਗੀ 'ਚ ਸਵਸਥ ਰਹੇ, ਸਫਲ ਰਹੇ।
ਜੀ ਜੀ। ਹੂੰ ਤੇਰਾਂ ਉਮੀਦਵਾਰਾਂ ਦੀ ਭਾਲ ਖਤਮ ਹੋ ਚੁੱਕੀ ਹੈ ਗਰੇਵਾਲ ਸਾਹਿਬ।
ਸਾਡੇ ਕੋਲ ਭਾਈ ਸਾਹਿਬ ਢਾਈ ਸੌ ਕੈਂਡੀਡੇਟ ਸੀ, ਅਸੀਂ ਤਿੰਨ ਤਿੰਨ ਦਾ ਪੈਨਲ ਬਣਾ ਕੇ ਦਿੱਤਾ।
ਹੂੰ ਹੂੰ
ਦਿੱਲੀ 'ਚ ਸਾਡੀ ਮੀਟਿੰਗ ਹੋਈ, ਤੇ ਉਸ ਤੋਂ ਬਾਵਜੂਦ ਇਹ ਜਿਹੜੇ ਹੋਰ ਸ਼ਮੂਲੀਅਤ ਹੋ ਰਹੀ ਆ ਹੁਣ, ਉਹਨਾਂ ਤੇ ਫਿਰ ਦੁਬਾਰਾ ਵਿਚਾਰ ਕਰਨਾ ਪੈ ਰਿਹਾ।
ਹੂੰ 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 ਜਿਹੜੀ ਫਾਈਨਲ ਲਿਸਟ ਹੋਈ ਸੀ ਉਹ ਜਾਣੀ ਕਿ ਹੁਣ ਵਾਪਸ ਹੋ ਕੇ ਦੁਬਾਰਾ ਫਿਰ ਨਵੇਂ ਸਿਰੇ ਤੋਂ।
ਠੀਕ ਹੈ, ਆਪਣੇ ਆਪ ਲੋਕ ਆਈ ਜਾਂਦੇ ਆ ਜਿਹੜੇ ਡਿਜ਼ਰਵਿੰਗ। ਅਸੀਂ ਤਾਂ ਵਿਨੇਬਿਲਟੀ ਵੀ ਤਾਂ ਦੇਖਣੀ ਹੈ ਨਾ, ਉਹ ਦੇਖ ਰਹੇ ਆ, ਆਪਣੇ ਕੈਡਰ ਦਾ ਵੀ ਦੇਖਣਾ, ਸਾਰੀਆਂ ਚੀਜ਼ਾਂ ਹੀ ਕਰ ਰਹੇ ਆ।
ਹੂੰ ਜੀ। ਪਰ ਜਿਹੜੇ ਆ ਰਹੇ ਆ ਜੀ ਉਹਨਾਂ ਨੂੰ ਯਕੀਨਨ ਤੌਰ ਤੇ ਟਿਕਟਾਂ ਮਿਲਦੀਆਂ ਫਿਰ ਜੀ ਆ ਕੇ ਜੇ ਕੋਈ ਸ਼ਾਮਲ?
ਨਹੀਂ, ਐਸੀ ਗੱਲ ਨਹੀਂ, ਟਿਕਟਾਂ ਅਸੀਂ ਕਿਸੇ ਸ਼ਰਤ ਤੇ ਨਹੀਂ ਕਿਸੇ ਨੂੰ ਲੈਂਦੇ, ਬਿਨਾਂ ਸ਼ਰਤ ਸਾਡੇ ਚ ਆਉਂਦੇ ਆ, ਜਿਹੜਾ ਸਾਨੂੰ ਲੱਗਦਾ ਕਿ ਠੀਕ ਆ ਉਹਦੇ ਲਈ ਅਸੀਂ।
ਹੂੰ ਹੂੰ ਚਾਹੇ ਰਵਨੀਤ ਬਿੱਟੂ ਹੋਣ, ਚਾਹੇ ਫਿਰ ਜਲੰਧਰ ਤੋਂ ਜਿਹੜੇ ਸ਼ਾਮਲ ਹੋਏ ਨੇ ਐਮਪੀ ਹੋਣ, ਯਕੀਨ ਨਹੀਂ ਕਿ ਉਹਨਾਂ ਨੂੰ ਇਹ ਇਹ ਭਰੋਸਾ ਨਹੀਂ ਕਿ ਟਿਕਟ ਮਿਲੇਗੀ ਕਿ ਨਹੀਂ, ਉਹਨੇ ਵਿਨੇਬਿਲਟੀ ਜਿਹੜੀ ਚੈੱਕ ਕੀਤੀ ਜਾਊਗੀ।
ਹਾਂ ਹਾਂ ਵਿਨੇਬਿਲਟੀ ਉਹ ਠੀਕ ਆ, ਉਹ ਤਾਂ ਹਾਈ ਕਮਾਂਡ ਨੇ ਦੇਖਣਾ ਜੀ, ਸੈਂਟਰਲ ਪਾਰਲੀਮੈਂਟਰੀ ਬੋਰਡ ਫੈਸਲਾ ਕਰਦਾ।
ਹੂੰ
ਸਾਡੇ ਕੋਲੋਂ ਜਦੋਂ ਕੋਈ ਚੀਜ਼ ਪੁੱਛਦੇ ਆ, ਅਸੀਂ ਜ਼ਰੂਰ ਦੱਸਦੇ ਹਾਂ।
ਵਰਕਰਾਂ ਤੋਂ ਵੀ ਪੁੱਛੋਗੇ ਉਹਨਾਂ ਹਲਕਿਆਂ ਦੇ ਵਿੱਚ ਜਿਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ ਕਿ ਨਹੀਂ ਮਿਲਣੀ ਚਾਹੀਦੀ?
ਉਹ ਪੁੱਛਿਆ ਗਿਆ, ਸਭ ਤੋਂ ਪੁੱਛਿਆ ਗਿਆ।
ਹੂੰ
ਆਲਰੇਡੀ ਹੋ ਗਈ ਉਹ ਐਕਸਰਸਾਈਜ਼, ਇੱਕ ਮਹੀਨਾ ਪਹਿਲਾਂ ਹੋ ਗਈ।
ਹੂੰ ਹੂੰ ਵੀ ਇਹ ਟਿਕਟ ਦੇ ਦਿੱਤੀ ਜਾਊਗੀ ਕਿ ਨਹੀਂ ਦਿੱਤੀ ਜਾਊਗੀ?
ਹਾਂ, ਹਾਂ ਹਾਂ ਇੱਕ ਮਹੀਨਾ ਪਹਿਲਾਂ ਹੋ ਗਈ।
ਅਗਲਾ ਨਿਸ਼ਾਨੇ ਤੇ ਕੌਣ ਆ ਜੀ
ਕਿਹੜੇ ਤੇ?
ਸ਼ਾਮਲ ਕਰਾਉਣ ਵਾਲਿਆਂ 'ਚ?
ਐਸਾ ਕੁਝ ਨਹੀਂ ਹੈ, ਆਪਣੇ ਆਪ ਹੀ ਆਉਂਦੇ ਨੇ ਲੋਕ, ਤਾਂ ਸਾਡੀ ਇੰਤਜ਼ਾਰ ਕਰਦੇ ਨੇ, ਭਾਲ ਕਰਦੇ ਨੇ ਕਿ ਵੀ ਆ ਜਾਓ।
ਹੂੰ ਹੂੰ ਪਰ ਚਰਚਾ ਇਹ ਵੀ ਆ ਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਐਮਐਲਏ ਜਿਹੜੇ ਹੈਗੇ ਨੇ ਬੀਜੇਪੀ ਦੇ ਟੱਚ ਦੇ ਵਿੱਚ ਨੇ, ਤਾਂ ਹੋ ਸਕਦਾ ਕਿ ਕਿਤੇ ਨਾ ਕਿਤੇ।
ਨਹੀਂ ਨਹੀਂ, ਐਮ ਐਮ ਐਲ ਏ ਕੋਈ ਟੱਚ ਨਹੀਂ ਹੈ, ਅਸੀਂ ਕਿਸੇ ਨੂੰ ਨਹੀਂ ਅਪਰੋਚ ਕਰਦੇ, ਉਹ ਸਾਨੂੰ ਕਰਦੇ ਆ ਕੇ।
ਹੂੰ ਹੂੰ
ਆਹ ਤਾਂ ਡਰਾਮਾ ਕਰ ਰਹੇ ਆ ਕਿ ਸਾਨੂੰ ਪੱਚੀ ਪੱਚੀ ਲੱਖ, ਉਹਨਾਂ ਦੀ ਔਕਾਤ ਹੈਗੀ ਹੈ ਪੱਚੀ?
ਕੱਲ ਪੀਸੀ ਕੀਤੀ ਹੈ ਜੀ ਉਹਨਾਂ ਨੇ, ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਤਾਂ।
ਨਹੀਂ, ਉਹਨਾਂ ਦੀ ਉਹਨਾਂ ਦੀ ਸ਼ਕਲਾਂ ਦੇਖ ਲਓ, ਪੱਚੀ ਲੱਖ ਦੀ ਕੀਮਤ ਵਾਲੇ ਹੈਗੇ ਆ, ਇਹ ਦੇਖ ਲਓ ਤੁਸੀਂ।
ਹੂੰ ਪਰ ਕੱਲ ਤਾਂ ਜਲਾਲਾਬਾਦ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਨਾਲ ਫਾਜ਼ਿਲਕਾ ਤੋਂ ਐਮਐਲਏ, ਉਹਨਾਂ ਨੇ ਕਿਹਾ ਤੁਹਾਡੇ ਤੇ ਇਲਜ਼ਾਮ ਲਾਏ ਆ ਜੀ।
ਅਰੇ ਯਾਰ, ਐਮਐਲਏ ਐਮ ਐਲ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਹੂੰ ਹੂੰ
ਤੁਸੀਂ ਜਨਤਾ ਪਾਰਟੀ ਜਦੋਂ ਆਈ ਸੀ ਦੇਖੀ ਸੀ ਸਤੱਤਰ ਚ?
ਜੀ ਜੀ।
ਦੇਖਿਆ ਸੀ? ਉਹਨਾਂ ਨੂੰ ਕੋਈ ਨਾਲ ਦੇ ਘਰ ਵਾਲਾ ਨਹੀਂ ਸੀ ਜਾਣਦਾ, ਪਾਰਟੀ ਨੇ ਟਿਕਟ ਦਿੱਤੀ, ਇੱਕ ਵੇਵ ਚੱਲ ਗਈ ਸੀ ਐਂਟੀ ਇੰਦਰਾ, ਐਂਟੀ ਕਾਂਗਰਸ, ਉਹ ਸਾਰੇ ਜਿੱਤ ਗਏ।
ਹੂੰ ਹੂੰ ਜੀ। ਹੂੰ
ਅੱਜ ਤੱਕ ਵੀ ਉਹ ਲੀਡਰਸ਼ਿਪ ਐਸਟੈਬਲਿਸ਼ ਹੋ ਗਈ। ਇਸੇ ਤਰ੍ਹਾਂ ਇਹਨਾਂ ਲਈ ਇੱਕ ਵੇਵ ਚੱਲੀ ਸੀ, ਇਹ ਕਹਿੰਦੇ ਸੀ ਕਿ ਅਸੀਂ ਕਰਪਸ਼ਨ ਫ੍ਰੀ ਰਾਜ ਦੇਵਾਂਗੇ, ਬਦਲਾਅ ਕਰਾਂਗੇ।
ਹੂੰ ਹੂੰ ਹੂੰ
ਅੱਛਾ, ਹੁਣ ਅੱਜ ਪਹਿਲਾਂ ਤਾਂ ਲੋਕਾਂ ਨੇ, ਲੋਕ ਆਉਂਦੇ ਸੀ ਮੇਰੇ ਕੋਲੇ, ਅਸੀਂ ਆਪਸ 'ਚ ਵੀ ਗੱਲਬਾਤ ਕਰਦੇ ਸੀ, ਬਈ ਉਹ ਝਾੜੂ ਵਾਲਿਆਂ ਨੇ ਆਹ ਕਰਤਾ, ਝਾੜੂ ਵਾਲਿਆਂ ਨੇ, ਝਾੜੂ ਵਾਲੀ ਪਾਰਟੀ ਸੀ ਇਹਦਾ ਨਾਮ, ਠੀਕ ਹੈ, ਚੰਗੀ ਗੱਲ ਉਹਨਾਂ ਦਾ ਸਿੰਬਲ ਸੀ।
ਹੂੰ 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 ਜੀ। ਹੂੰ ਹੂੰ
ਹੁਣ ਪਤਾ ਹੀ ਕਹਿੰਦੇ ਜਦੋਂ ਆਉਂਦੇ ਆ, ਉਹ ਬਈ ਕਿੱਥੋਂ ਆਏ ਆ, ਉਹ ਕਿਹੜੀ ਪਾਰਟੀ ਨੇ ਕੀ ਕੀਤਾ, ਉਹ ਦਾਰੂ ਵਾਲਿਆਂ ਨੇ ਆਹ ਕਰਤਾ।
ਹੂੰ ਕਿਉਂ?
ਹੁਣ ਦਾਰੂ ਵਾਲੇ ਕਹਿੰਦੇ ਆ ਇਹਨਾਂ ਨੂੰ ਉੱਥੇ ਮਰ ਗਏ ਦਾਰੂ ਪੀ ਕੇ ਔਰ ਐਕਸਾਈਜ਼ ਦੇ ਕੇਸ 'ਚ ਫਸ ਗਏ।
ਹੂੰ ਹੂੰ
ਉਸ ਤੋਂ ਬਾਅਦ ਬਿਹਾਰ ਸਰਕਾਰ ਨੇ ਇੱਕ ਪੱਤਰ ਲਿਖਿਆ ਇਲੈਕਸ਼ਨ ਕਮਿਸ਼ਨ ਨੂੰ ਕਿ ਸਾਡੇ ਪੱਚੀ ਲੱਖ ਲੀਟਰ ਸਮਗਲ ਹੋ ਕੇ ਆਉਂਦੀ ਹੈ, ਉਹਦੇ ਚੋਂ ਬਿਆਲੀ ਪਰਸੈਂਟ ਪੰਜਾਬ ਤੋਂ ਆਉਂਦੀ ਹੈ, ਮਤਲਬ ਦਸ ਲੱਖ ਲੀਟਰ ਤੋਂ ਵੱਧ ਪੰਜਾਬ ਤੋਂ ਸਮਗਲ ਹੋ ਕੇ ਆਉਂਦੀ ਹੈ।
ਹੂੰ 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 ਹੂੰ
ਉਹ ਸਿੱਧ ਕਰਤਾ, ਜਿਹੜੇ ਲੋਕ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ ਉਹਨਾਂ ਨੇ ਸਿੱਧ ਕਰਤਾ ਨਾ।
ਹੂੰ ਜੀ।
ਤੇ ਇਹਨਾਂ ਨੂੰ ਪੁੱਛ ਲਓ, ਇਹ ਮੰਨਦੇ ਹੀ ਨਹੀਂ।
ਹੂੰ
ਉਹ ਉਹਨਾਂ ਦਾ ਮਿਨਿਸਟਰ ਹੈ ਅਮਨ ਅਰੋੜਾ, ਪਤਾ ਹੀ ਕਹਿੰਦਾ, ਉਹਨਾਂ ਨੇ ਤਾਂ ਜੀ ਸਾਡੀ ਸ਼ਰਾਬ ਸਾਡੇ ਠੇਕਿਆਂ ਤੋਂ ਲੈ ਕੇ ਥੋੜਾ ਪੀਤੀ ਹੈ।
ਹੂੰ ਹੂੰ
ਅਰੇ ਵੀ ਪੰਜਾਬ 'ਚ ਭਲੇ ਮਾਨਸੋ ਤੁਹਾਡੇ ਕੋਲ ਆ ਇਹਦਾ ਸਾਰਾ ਕੰਟਰੋਲ, ਤੇ ਤੁਸੀਂ ਕਰੋ।
ਹੂੰ
ਹੁਣ ਜਿਹੜਾ ਕੱਲ ਤੁਹਾਨੂੰ ਉਹ ਕਹਿੰਦੇ ਸੀ ਪੱਚੀ ਪੱਚੀ ਲੱਖ ਸਾਨੂੰ ਦਿੰਦੇ ਆ ਜਾਂ ਪੰਜਾਹ ਲੱਖ ਦਿੰਦੇ ਆ, ਬਈ ਏਜੰਸੀਆਂ ਤੁਹਾਡੇ ਕੋਲ ਨੇ, ਵਿਜੀਲੈਂਸ ਤੁਹਾਡੇ ਕੋਲ ਆ, ਪੰਜਾਬ ਪੁਲਿਸ ਤੁਹਾਡੇ ਕੋਲ ਆ, ਪ੍ਰਸ਼ਾਸਨ ਤੁਹਾਡੇ ਕੋਲ ਆ, ਮੁਕੱਦਮਾ ਦਰਜ ਕਰੋ, ਸਬੂਤ ਲਿਆਓ, ਉਹਨਾਂ ਨੂੰ ਅੰਦਰ ਕਰੋ।
ਹੂੰ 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 ਪਰ ਉਹ ਤਾਂ ਮੁਕੱਦਮਾ ਦਰਜ ਹੋਇਆ ਸੀ ਮੇਰੇ ਹਿਸਾਬ 'ਚ ਦੋ ਹਜ਼ਾਰ ਬਾਈ ਦੇ ਵਿੱਚ ਹੀ, ਜਿਹੜਾ ਤੁਹਾਡੇ 'ਚ ਸ਼ੀਤਲ ਅੰਗੁਰਾਲ ਸ਼ਾਮਲ, ਉਹਨਾਂ ਦੀ ਸ਼ਿਕਾਇਤ ਦੇ ਆਧਾਰ ਤੇ ਹੋਇਆ, ਤੁਹਾਨੂੰ ਯਾਦ ਹੋਊਗਾ ਡੀਜੀਪੀ ਦਫ਼ਤਰ ਗਏ ਸੀ।
ਫਿਰ ਫੜਨਾ ਬੰਦੇ ਕਿਹੜੇ ਨੇ?
ਹਾਂ
ਉਹ ਝੂਠ ਬੋਲਿਆ ਸੀ ਸ਼ੀਤਲ ਅੰਗੁਰਾਲ ਨੇ ਵੀ,
ਹੂੰ ਕੋਈ ਐਫ ਆਈ ਆਰ ਨਹੀਂ ਹੋਈ ਸੀ ਉਸ ਵੇਲੇ ਵੀ।
ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਕੀਤਾ। ਇਹ ਪੰਜਾਬ ਸਰਕਾਰ ਕਿਉਂ ਨਹੀਂ ਕਰਦੀ?
ਹੂੰ
ਇਹਨੇ ਝੂਠ ਬੋਲਣਾ ਬਸ।
ਹੂੰ
ਮੈਂ ਤੁਹਾਨੂੰ ਦੱਸਦਾ, ਇਹ ਝੂਠ ਬੋਲਦੇ ਆ।
ਜੀ।
ਇਹਨਾਂ ਨੂੰ ਪੁੱਛਿਓ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰਦੇ ਬਈ, ਜੇ ਤੁਹਾਡੇ ਕੋਲ ਕੋਈ ਸਬੂਤ ਆ?
ਹੂੰ ਜੀ।
ਪ੍ਰੈਸ ਕਾਨਫਰੰਸ ਕਰ ਦਿੰਦੇ ਆ, ਉਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਆਪਰੇਸ਼ਨ ਲੋਟਸ ਨਾਂ ਦੀ ਕੋਈ ਚੀਜ਼ ਨਹੀਂ,
ਕੋਈ ਵੀ ਨਹੀਂ ਆ ਯਾਰ, ਅਸੀਂ ਇਹਨਾਂ ਨੂੰ ਪੰਜ ਪੰਜ ਰੁਪਈਏ ਨਾ ਦਈਏ, ਤੁਸੀਂ ਕਹਿੰਦੇ ਉਹਨਾਂ ਨੂੰ ਪੱਚੀ ਲੱਖ ਕਹਿੰਦੇ ਆ।
ਹੂੰ ਹੂੰ
ਸਾਡੇ ਕੋਲ ਨਹੀਂ ਇਹਨਾਂ ਦੀ ਕੋਈ ਕੀਮਤ, ਸਾਡੇ ਕੋਲ ਤਾਂ ਆਪਦੇ ਵਰਕਰ ਬਹੁਤ ਆ, ਸਤਾਰਾਂ ਕਰੋੜ ਦੀ ਪਾਰਟੀ ਆ, ਅਸੀਂ ਇਹਨਾਂ ਦਾ ਕੀ ਕਰਨਾ ਅਚਾਰ ਪਾਉਣਾ, ਸਾਨੂੰ ਨਹੀਂ ਜ਼ਰੂਰਤ ਇਹਨਾਂ ਦੀ।
ਹੂੰ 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 ਜੀ, ਭਵਿੱਖ ਦੇ ਵਿੱਚ ਨਹੀਂ ਅਜਿਹਾ ਕੁਝ।
ਹਾਂ, ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ।
ਗਰੇਵਾਲ ਸਾਹਿਬ, ਇਲੈਕਸ਼ਨ ਮੋਡ ਤੇ ਪੰਜਾਬ ਖੜਾ ਇਸ ਵੇਲੇ ਜੀ, ਕਿਸਾਨੀ ਅੰਦੋਲਨ ਵੀ ਚੱਲ ਰਿਹਾ। ਜਿਸ ਤਰੀਕੇ ਨਾਲ ਪਿਛਲੀ ਵਾਰ ਵਿਰੋਧ ਹੋਇਆ, ਇੱਕ ਤਰਫਾ ਵਿਰੋਧ ਹੋਇਆ ਆਮ ਆਦਮੀ ਤੁਹਾਡਾ ਜੀ ਪੂਰੇ ਪੰਜਾਬ ਦੇ ਵਿੱਚ, ਇਸ ਵਾਰ ਵੀ ਅੰਦੋਲਨ ਚੱਲ ਰਿਹਾ, ਸਿਖਰ ਤੇ ਇਲੈਕਸ਼ਨ ਪਹੁੰਚ ਚੁੱਕਿਆ ਜੀ।
ਦੇਖੋ, ਗੁਰੂ ਨਾਨਕ ਨੇ ਕੀ ਕਿਹਾ?
ਹੂੰ
ਨਾਨਕ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ।
ਹੂੰ
ਜੇ ਸੱਚ ਦੀ ਜਿੱਤ ਨਾ ਹੋਵੇ ਤਾਂ ਨਾਨਕ ਝੂਠਾ ਹੋਵੇ।
ਹੂੰ
ਇਸ ਵਾਰ ਭਾਜਪਾ ਦੀ ਜਿੱਤ ਹੋਣੀ ਆ ਪੰਜਾਬ 'ਚ। ਅਸੀਂ ਸੱਚ ਤੇ ਖੜੇ ਆ, ਅਸੀਂ ਕਿਸਾਨ ਦੇ ਨਾਲ ਖੜੇ ਆ।
ਹੂੰ ਹੂੰ
ਜੇ ਦੇਸ਼ 'ਚ ਅਸੀਂ ਕਿਸਾਨ ਦੇ ਨਾਲ ਨਾ ਹੋਈਏ, ਸਾਨੂੰ ਸਾਡੀ ਸਰਕਾਰਾਂ ਕਿਉਂ ਬਣਨ ਜੀ?
ਹੂੰ ਹੂੰ
ਸਾਨੂੰ ਚਾਰ ਸੌ ਪਾਰ ਕਿਵੇਂ ਜਾਵਾਂਗੇ?
ਹੂੰ ਪਰ ਤੁਸੀਂ ਤਾਂ ਨਾਅਰਾ ਦੇਤਾ ਅਬ ਕੀ ਬਾਰ ਚਾਰ ਸੌ ਬਾਰ, ਦੂਜੇ ਮੁੱਦੇ ਹੀ ਰੋਲ ਤੇ ਇੱਕ ਨਾਅਰੇ ਦੀ ਸਾਰੇ ਮੁੱਦੇ ਸਮੇਟ ਤੇ ਤੁਸੀਂ ਤਾਂ।
ਕਿਸਾਨ ਸਾਡੇ ਨਾਲ ਆ। ਆ ਤਾਂ ਫਿਰ ਸਮੇਟੇ ਹੀ ਜਾਣੇ ਆ ਇਹ।
ਉਹ ਕਹਿੰਦੇ ਬੇਰੁਜ਼ਗਾਰੀ ਦੀ ਗੱਲ ਕਰਨ ਦੇ ਲਈ ਤਿਆਰ ਨਹੀਂ, ਉਹ ਕਹਿੰਦੇ ਅੱਜ ਪੰਜਾਬ ਦੇਸ਼ ਦੀ ਅਰਥ।
ਔਰ ਉਹ ਕਰਨਾ ਜਿਹੜੀ ਕਰਨੀ ਆ ਉਹਨਾਂ ਨੇ, ਲੋਕ ਉਹਨਾਂ ਦੇ ਮਾਰਦੇ ਆ ਨਾ ਛਿੱਤਰ ਜਦੋਂ ਗੱਲ ਕਰਦੇ ਆ।
ਹੂੰ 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 ਹੂੰ
ਕਿੱਥੇ ਆ ਉਹ ਇੰਡੀ ਗਠਬੰਧਨ? ਉਹ ਖੇਰੂ ਖੇਰੂ ਹੋ ਗਿਆ, ਤੀਲਾ ਤੀਲਾ ਹੋ ਗਿਆ, ਆ ਝਾੜੂ ਵਾਲੇ ਅੰਦਰ ਚਲੇ ਗਏ।
ਹੂੰ ਹੂੰ ਪਰ ਤੁਸੀਂ ਈਡੀ ਮਗਰ ਪਾ ਰੱਖੀ ਹੈ ਨਾ, ਕੇਜਰੀਵਾਲ ਸਾਹਿਬ ਕਹਿੰਦੇ ਵੀ ਮੈਨੂੰ ਸਰੀਰਕ ਤੌਰ ਤੇ ਬੰਦ ਕਰ ਸਕਦੇ ਆ ਪਰ ਮੇਰੇ ਵਿਚਾਰ ਨਹੀਂ ਕੈਦ ਹੋ ਸਕਦੇ, ਕਿਹਾ ਨਾ ਉਹਨਾਂ ਨੇ।
ਇਹੋ ਜਿਹਾ ਵਿਚਾਰ, ਇਹੋ ਜਿਹਾ ਵਿਚਾਰ ਹਿੰਦੁਸਤਾਨ ਨੂੰ ਨਹੀਂ ਚਾਹੀਦਾ।
ਹੂੰ
ਇੱਥੇ ਵਿਚਾਰ ਦੇ ਗਏ ਗਾਂਧੀ ਜੀ, ਠੀਕ ਹੈ, ਇੱਥੇ ਵਿਚਾਰ ਦੇ ਗਏ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ, ਠੀਕ ਹੈ, ਇੱਥੇ ਵਿਚਾਰ ਦੇਣ ਵਾਲੇ ਹੋਰ ਬਹੁਤ ਮਹਾਨ ਸ਼ਖਸੀਅਤਾਂ ਹੋਈਆਂ ਨੇ ਹਿੰਦੁਸਤਾਨ ਦੀਆਂ।
ਹੂੰ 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 ਹੂੰ
ਤੇ ਨੇਤਾ ਜੀ ਸੁਭਾਸ਼ ਚੰਦਰ ਵਿਚਾਰ ਦੇ ਗਏ, ਸ਼ਹੀਦ ਆਜ਼ਮ ਭਗਤ ਸਿੰਘ ਵਿਚਾਰ ਦੇ ਗਏ, ਡਾਕਟਰ ਅੰਬੇਡਕਰ ਵਿਚਾਰ ਦੇ ਗਏ, ਸੰਵਿਧਾਨ ਦੇ ਗਏ।
ਹੂੰ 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 ਹੂੰ
ਸਾਨੂੰ ਇਹਨਾਂ ਦੀ ਜ਼ਰੂਰਤ ਨਹੀਂ ਹੈ ਮਹਾਂਪੁਰਸ਼ਾਂ ਦੀ।
ਜੀ।
ਇਹਨਾਂ ਨੂੰ ਕਹੋ ਕਿ ਤੁਸੀਂ ਆਪਣੇ ਘਰ ਬੈਠੋ ਆਰਾਮ ਨਾਲ।
ਤੁਸੀਂ ਐਕਸਾਈਜ਼ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਕਰਦੇ ਰਹੇ ਪਿਛਲੇ ਸਮੇਂ ਦੇ ਵਿੱਚ ਕਿ ਐਕਸਾਈਜ਼ ਜਿਹੜੀ ਪਾਲਿਸੀ ਦਿੱਲੀ ਦੇ ਵਿੱਚ ਬਣੀ, ਪੰਜਾਬ 'ਚ ਵੀ ਉਹੀ ਇੰਪਲੀਮੈਂਟ ਹੋਈ ਆ, ਤਾਂ ਜਿਹੜਾ ਉਹ ਸ਼ਿਕੰਜਾ ਹੈਗਾ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਕਟਹਿਰੇ ਦੇ ਵਿੱਚ ਖੜਾ ਹੋਊਗਾ ਜੀ।
ਹਾਂ ਦੇਖੋ, ਪੰਜਾਬ ਅਸੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਮੈਮੋਰੰਡਮ ਦਿੱਤਾ, ਜਾਖੜ ਸਾਹਿਬ ਸੀ, ਅਸੀਂ ਸਾਰੇ ਸੀ, ਕਿ ਵੀ ਇਹਦੀ ਵੀ ਜਾਂਚ ਕਰਵਾਓ।
ਹੂੰ ਹੂੰ
ਉਹ ਫਿਰ ਜਾਂਚ ਹੋਣੀ ਸ਼ੁਰੂ ਵੀ ਹੋ ਗਈ, ਈਡੀ ਦੀ ਰੇਡ ਵੀ ਹੋਣੀ।
ਹੂੰ ਜੀ। ਸ਼ੱਕ ਦੇ ਘੇਰੇ 'ਚ ਲੱਗਦੀ ਹੈ ਤੁਹਾਨੂੰ ਪੂਰੀ ਪਾਲਿਸੀ?
ਤਾਂ ਉਹੀ ਪਾਲਿਸੀ ਆ, ਉਹੀ ਗੱਲ ਆ, ਉਹੀ ਹਾਲਾਤ ਨੇ।
ਹੂੰ ਹੂੰ
ਸ਼ੱਕ ਦੇ ਘੇਰੇ 'ਚ ਕਿਉਂ ਨਹੀਂ? ਉਹ ਉਸੇ ਗਰੁੱਪ ਦੀ ਆ,
ਹੂੰ ਜੀ।
ਠੀਕ ਹੈ ਨਾ।
ਦੋ ਆਈਏਐਸ ਅਫਸਰਾਂ ਦੀ ਸੈਂਕਸ਼ਨ ਵੀ ਮੰਗੀ ਗਈ ਸੀਗੀ ਤਾਂ ਪਰ ਨਹੀਂ ਦਿੱਤੀ ਸੀ ਪੰਜਾਬ ਸਰਕਾਰ ਵੱਲੋਂ ਅਪਰੂਵਲ ਉਸ ਦੀ।
ਹਾਂ, ਪੰਜਾਬ ਸਰਕਾਰ ਕਿਉਂ ਦਊਗੀ?
ਹੂੰ
ਖੁਦ ਤਾਂ ਦੋਸ਼ੀ ਨੇ ਉਹਨਾਂ ਦੇ ਨਾਲ, ਖੁਦ ਹੀ ਪੈਸੇ ਲੈ ਕੇ ਆ ਗਏ, ਪੰਜਾਬ ਸਰਕਾਰ ਕਿਉਂ ਦਊਗੀ?
ਹੂੰ
ਇਹ
ਭੂਮਿਕਾ ਕਿਹਦੀ ਸ਼ੱਕੀ ਲੱਗਦੀ ਆ ਜੀ ਇਸ ਮਾਮਲੇ ਦੇ ਵਿੱਚ? ਕੋਈ ਵੱਡੀ ਧਾਂਦਲੀ ਹੋਈ ਆ?
ਇੱਕ ਮਿੰਟ, ਇੱਕ ਮਿੰਟ ਸੁਣੋ ਜੀ, ਉਹਨਾਂ ਨੂੰ ਜ਼ਮਾਨਤਾਂ ਕਿਉਂ ਨਹੀਂ ਮਿਲ ਰਹੀਆਂ?
ਹੂੰ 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 ਹੂੰ
ਸੰਜੇ ਸਿੰਘ, ਮਨੀਸ਼ ਸਿਸੋਦੀਆ, ਜਿਹਨੂੰ ਕਹਿੰਦੇ ਸ਼ਹੀਦ ਆਜ਼ਮ ਭਗਤ ਸਿੰਘ ਹੈ ਤਾਂ ਠੀਕ ਹੈ, ਉਹ ਸਤਿੰਦਰ ਜੈਨ, ਹੁਣ ਕੇਜਰੀਵਾਲ, ਉਹ ਕਿਉਂ ਨਹੀਂ ਮਿਲ ਰਹੀਆਂ?
ਹੂੰ ਜੀ ਜੀ ਹੂੰ ਹੂੰ
ਦਿੱਕਤ ਕੀ ਹੈ?
ਜੀ
ਜੇ ਮਾਨਯੋਗ ਅਦਾਲਤ ਨੂੰ ਲੱਗਦਾ ਇਹ ਸੱਚਾਈ ਹੈ ਤਾਂ ਹੀ ਉਹ ਜ਼ਮਾਨਤ ਮਿਲਦੀ ਹੈ, ਠੀਕ ਹੈ।
ਹੂੰ ਜੀ ਜੀ
ਹੋਰ ਇਸ ਤੋਂ ਜ਼ਿਆਦਾ ਪ੍ਰੂਫ ਕੀ ਚਾਹੀਦਾ?
ਹੂੰ
ਇਸ ਤੋਂ ਜ਼ਿਆਦਾ ਪ੍ਰੂਫ ਦੀ ਜ਼ਰੂਰਤ ਨਹੀਂ।
ਜੀ। ਜੇਕਰ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਨੇ ਜੀ, ਫਿਰ ਬੀਜੇਪੀ ਪੰਜਾਬ ਨੂੰ ਕਿਸ ਨਜ਼ਰੀਏ ਨਾਲ ਦੇਖੇਗੀ?
ਪੰਜਾਬ ਦਾ ਨਜ਼ਰੀਆ ਠੀਕ ਆ, ਤੇ ਅਸੀਂ ਉਹਦੇ 'ਚ ਪੰਜਾਬ ਨੂੰ ਮਜ਼ਬੂਤ ਕਰਾਂਗੇ, ਵਿਕਾਸ ਦੇ ਰਸਤੇ ਤੇ ਲੈ ਕੇ ਜਾਵਾਂਗੇ।
ਹੂੰ ਹੂੰ
ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ।
ਹੂੰ ਪਰ ਕਿਸਾਨ ਕਹਿੰਦੇ ਸਾਡਾ ਸਾਥ ਨਹੀਂ, ਨਾ ਸਾਡਾ ਵਿਕਾਸ ਆ। ਦੋ ਹਜ਼ਾਰ ਚੌਵੀ ਤੁਸੀਂ
ਅਰੇ ਕਿਸਾਨ, ਉਹ ਤੁਸੀਂ ਯਾਰ ਕਿਹੜਿਆਂ ਨੂੰ ਕਿਸਾਨ ਲਾਉਂਦੇ ਹੋ?
ਤੁਸੀਂ ਕਿਹਾ ਦੋ ਹਜ਼ਾਰ ਚੌਵੀ 'ਚ ਅਸੀਂ ਆਮਦਨ ਦੁੱਗਣੀ ਕਰਾਂਗੇ, ਉਹ ਕਹਿੰਦੇ ਸਾਡੀ ਤਾਂ ਆਮਦਨ ਘੱਟ ਗਈ।
ਅਰੇ ਸੁਣ ਲਓ, ਉਹ ਕਾਨੂੰਨ ਨਹੀਂ ਲਾਗੂ ਹੋਣ ਦਿੱਤਾ, ਆਮਦਨ ਕਿੱਥੋਂ ਦੁੱਗਣੀ ਹੋ ਜੇ?
ਤੁਸੀਂ ਅੱਜ ਵੀ ਸਟੈਂਡ ਕਰਦੇ ਹੋ ਕਾਨੂੰਨਾਂ ਤੇ?
ਮੈਂ ਤਾਂ ਕਹਿ ਰਿਹਾ ਉਹ ਕਾਨੂੰਨ ਸਭ ਤੋਂ ਅੱਛੇ ਸੀ, ਇਹਨਾਂ ਨਹੀਂ ਲਾਗੂ ਹੋਣ ਦਿੱਤੇ, ਠੀਕ ਹੈ।
ਹੂੰ ਹੂੰ
ਬਾਕੀ ਕਿਸਾਨ ਵੀ ਦੇਸ਼ ਦੇ ਰੋਲ ਕੇ ਰੱਖਤੇ, ਤੇ ਉਹਦੇ 'ਚ ਕੀ ਹੈ, ਉਹਦੇ 'ਚ ਕੀ ਦਿੱਕਤ ਹੈ?
ਹੂੰ ਭਵਿੱਖ ਦੇ ਵਿੱਚ ਸੋਧ ਕਰਕੇ ਕਾਨੂੰਨ ਆਉਣ ਦੀ ਕੋਈ ਆਪਸ਼ਨ ਜਾਂ ਸੰਭਾਵਨਾ ਤੁਹਾਨੂੰ ਲੱਗਦੀ ਹੈ?
ਹੁਣ ਨਹੀਂ, ਹੁਣ ਤਾਂ ਆਪ ਹੱਥ ਜੋੜ ਕੇ ਕਹਿਣਗੇ ਕਿ ਲਾਗੂ ਕਰੋ ਤਾਂ ਕਰਾਂਗੇ, ਹੁਣ ਨਹੀਂ ਕਰਦੇ, ਇਹੋ ਜਿਹੇ ਪੰਗੇ ਨਹੀਂ ਕਰਨੇ।
ਹੂੰ ਜੀ। ਪਰ ਐਮਐਸਪੀ ਤੇ ਤੁਸੀਂ ਪੰਜ ਫਸਲਾਂ ਤੇ ਐਮਐਸਪੀ ਤਾਂ ਦੇਣ ਲਈ ਤਿਆਰ ਸੀ ਨਾ ਬੀਜੇਪੀ, ਪਰ ਉਹ ਕਹਿੰਦੇ ਸਾਰੀਆਂ ਤੇ ਦਿਓ ਜੀ, ਫਿਰ ਸਾਰੀਆਂ ਤੇ ਦੇਣ ਤੇ ਇਤਰਾਜ਼ ਕੀ ਆ?
ਦੇਤੀ। ਉਹਨਾਂ ਨੂੰ ਇਹ ਵੀ ਕਹਿਤਾ ਕਿ ਭਾਈ ਤੁਸੀਂ ਸਾਨੂੰ ਦੋ ਹਜ਼ਾਰ ਏਕੜ ਤੋਂ ਵੱਧ ਦਾ ਦੱਸ ਦਿਓ ਕਿਹੜੀ ਫਸਲ ਬੀਜਣੀ ਆ, ਜਿਹੜੀ ਤੇ ਕਹੋ ਉਹਦੇ ਤੇ ਤੁਹਾਡੇ ਨਾਲ ਐਗਰੀਮੈਂਟ ਕਰ ਲੈਂਦੇ ਹਾਂ, ਦਾਣਾ ਦਾਣਾ ਚੱਕਾਂਗੇ।
ਹੂੰ ਹੂੰ ਹੂੰ
ਹੁਣ ਉਹ ਤਾਂ ਦੱਸਣ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਨੇ ਟੈਂਟ 'ਚ ਕਾਨਾ ਪਾ ਕੇ ਰੱਖਣਾ। ਭਗਵੰਤ ਮਾਨ ਨੇ ਬਿਠਾਈ ਸੀ, ਕਾਂਗਰਸ ਨੇ ਬਿਠਾਈ ਸੀ।
ਹੂੰ
ਆਹ ਚੱਕਰ ਉਹ ਕਿਸਾਨਾਂ ਦਾ ਅੰਦੋਲਨ ਨਹੀਂ ਹੈ, ਕਿਸਾਨ ਜਥੇਬੰਦੀਆਂ ਦਾ।
ਹੂੰ ਹੂੰ
ਹੁਣ ਜਿਹੜੇ ਉਗਰਾਹਾਂ, ਉਹ ਸਿਆਣਾ ਬੰਦਾ, ਉਹਦੀ ਜਥੇਬੰਦੀ ਵਿਚਾਰਧਾਰਕ ਆ, ਚਾਹੇ ਉਹ ਸਾਡੇ ਖਿਲਾਫ ਆ ਵਿਚਾਰਧਾਰਾ 'ਚ।
ਹੂੰ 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 ਜੀ
ਜਿੱਦਾਂ ਰਾਜੇਵਾਲ, ਉਹ ਕਿਸਾਨ ਹਿੱਤ ਦੀ ਗੱਲ ਕਰਦਾ, ਉਹ ਅੰਦੋਲਨ 'ਚ ਸ਼ਾਮਲ ਹੀ ਨਹੀਂ ਹੋਏ, ਇਹਨੂੰ ਅੱਛਾ ਨਹੀਂ ਮੰਨਦੇ।
ਜੀ ਜੀ
ਉਹਨਾਂ ਨੇ ਕਿਹਾ ਕਿ ਐਮਐਸਪੀ ਤੇ ਤਾਂ ਉੱਥੇ ਸਾਡਾ ਏਜੰਡੇ ਤੇ ਹੀ ਨਹੀਂ ਸੀ, ਵਿਚਾਰ ਹੀ ਨਹੀਂ ਹੋਇਆ।
ਜੀ ਹੂੰ ਜਿਹੜੀਆਂ ਵਿਗਿਆਨ ਭਵਨ।
ਜਿਹੜੀ ਤੁਸੀਂ ਐਮਐਸਪੀ ਦਾ ਹੁਣ ਪੰਗਾ ਪਾ ਕੇ ਬੈਠੇ ਹੋਏ ਆ, ਉੱਥੇ ਤਾਂ ਉਹ ਕਾਨੂੰਨ ਵਾਪਸ ਲੈਣ ਦਾ ਸੀ, ਉਹ ਲੈ ਲਏ ਸੀ, ਬਾਕੀ ਜਿਹੜੀਆਂ ਚੀਜ਼ਾਂ ਸੀ ਉਹ ਵੀ ਕਰਤੀਆਂ।
ਹੂੰ ਜੀ ਜੀ ਜੀ
ਠੀਕ ਹੈ। ਆ ਹੁਣ ਇਹਨਾਂ ਨੇ ਆਹ ਬੈਠ ਕੇ ਇਹਨਾਂ ਨੂੰ ਵੀ ਕਹਿਤਾ ਕਿ ਭਾਈ ਲਓ ਤੁਸੀਂ ਬੀਜ ਲਓ, ਬਦਲਵੀਆਂ ਫਸਲਾਂ ਬੀਜੋ, ਸਰਕਾਰ ਤਾਂ ਉਤਸ਼ਾਹਿਤ ਕਰਦੀ ਹੈ।
ਹੂੰ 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 ਜੀ।
ਠੀਕ ਹੈ।
ਪਰ ਜਾਖੜ ਸਾਹਿਬ ਦਾ ਵਿਰੋਧ ਹੋਇਆ ਬਠਿੰਡਾ ਦੇ ਵਿੱਚ ਜੀ, ਜਦੋਂ ਉਹ ਮੀਟਿੰਗ ਕਰਨ ਜਾਂਦੇ ਨੇ।
ਨਹੀਂ, ਵਿਰੋਧ ਤਾਂ ਜੀ ਉਹ ਸਿਆਸੀ ਹਿੱਤ ਸਾਧਦੇ ਆ ਜਥੇਬੰਦੀਆਂ ਵਾਲੇ ਲੋਕ, ਜਥੇਬੰਦੀਆਂ ਸਿਆਸਤ ਨਾਲ ਪ੍ਰੇਰਿਤ ਨੇ, ਕਿਸਾਨ ਨਹੀਂ ਹੈਗਾ।
ਹੂੰ ਹੂੰ
ਠੀਕ ਹੈ ਗੱਲ।
ਕਿੰਨਾਂ ਨੂੰ ਪ੍ਰੇਰਿਤ ਕੀਤਾ ਜੀ?
ਜਥੇਬੰਦੀਆਂ ਨੇ
ਕਿੰਨਾਂ ਵੱਲੋਂ ਪ੍ਰੇਰਿਤ ਨੇ ਫਿਰ ਉਹ ਜਥੇ?
ਆਹ ਡੱਲੇਵਾਲ, ਇਹ ਇਹ ਭਗਵੰਤ ਮਾਨ ਦਾ ਮਿੱਤਰ ਹੈ, ਕਾਂਗਰਸ ਦੇ ਨਾਲ ਬਹੁਤ ਦੋਸਤੀ ਹੈ।
ਹੂੰ ਬੜਾ ਵਿਸ਼ਵਾਸ ਦੇ ਨਾਲ ਹੀ ਗੱਲ ਕਹਿ ਰਹੇ ਹੋ ਜੀ।
ਹਾਂ, ਮੈਂ ਜਾਣਦਾ ਸਾਰਿਆਂ ਨੂੰ, ਮੈਂ ਕਿਹੜਾ ਕਿਤੋਂ ਉੱਪਰ ਉੱਤੇ ਆ, ਇੱਥੋਂ ਦਾ ਹੀ ਆ।
ਹੂੰ ਹੂੰ ਤੇ ਗਰੇਵਾਲ ਸਾਹਿਬ, ਆਖਰੀ ਕਮੈਂਟ ਲਵਾਂਗੇ।
ਹਾਂ,
ਤੁਸੀਂ ਜਿਸ ਸਾਨੂੰ ਜਿੰਨੀ ਕੁ ਜਾਣਕਾਰੀ ਆ ਕਿ ਗਰੇਵਾਲ ਸਾਹਿਬ ਸੰਗਰੂਰ ਜਾ ਰਹੇ ਆ, ਇੱਕ ਧੁਰਾ ਕਿਸਾਨਾਂ ਦਾ ਜੀ ਉੱਥੇ।
ਦੇਖੋ, ਮੈਂ ਕਿਤੇ ਨਹੀਂ ਜਾਂਦਾ, ਮੈਨੂੰ ਤਾਂ ਮੇਰੀ ਪਾਰਟੀ ਮੇਰੀ ਜ਼ਿੰਮੇਵਾਰੀ ਲਾਉਂਦੀ ਹੁੰਦੀ ਹੈ, ਮੈਂ ਤਾਂ ਉਹ ਜ਼ਿੰਮੇਵਾਰੀ ਦਾ ਨਿਰਵਹਿਣ ਕਰਦਾ।
ਹੂੰ ਹੂੰ ਹੂੰ
ਮੈਂ ਕਦੇ ਪਾਰਟੀ ਨੂੰ ਨਹੀਂ ਕਿਹਾ ਕਿ ਮੈਨੂੰ ਆਹ ਚੀਜ਼ ਦਿਓ, ਮੈਨੂੰ ਆਹ ਚੀਜ਼ ਦਿਓ, ਮੈਨੂੰ ਆਹ ਦਿਓ, ਆਹ ਨਾ ਦਿਓ, ਇਹ ਮੇਰਾ ਹੈ।
ਹੂੰ ਹੂੰ ਜੇ ਜ਼ਿੰਮੇਵਾਰੀ ਲੱਗਦੀ ਹੈ ਫਿਰ ਸੰਗਰੂਰ ਤੋਂ ਜੀ।
ਕਿਤੋਂ ਵੀ ਲਾ ਦੇਣ, ਅਸਮਾਨ ਤੇ ਲਾ ਦੇਣ, ਅਸਮਾਨ ਤੇ ਚਲੇ ਜਾਵਾਂਗੇ, ਕਿਤੇ ਝਾੜੂ ਫੇਰਨ ਦੀ ਲਾ ਦੇਣਗੇ, ਉਹ ਫੇਰਾਂਗੇ।
ਹੂੰ ਹੂੰ ਜੀ।
ਪਾਰਟੀ ਹੈ, ਚਲਾਉਣੀ ਹੈ।
ਪਰ ਲੱਗਦਾ ਸੰਗਰੂਰ ਇਹ ਵਰਗਾ ਜਿਹੜਾ ਪੂਰਾ ਦਿਹਾਤੀ ਏਰੀਆ, ਜਿੱਥੇ ਵੱਡੀਆਂ ਜਥੇਬੰਦੀਆਂ ਜਿੱਥੇ ਹੋਣ।
ਅਸੀਂ ਸੰਗਰੂਰ ਲੋਕ ਸਭਾ ਜਿੱਤਾਂਗੇ, ਠੀਕ ਹੈ, ਹਾਂ, ਮੈਂ ਇਹ ਕਹਿ ਰਿਹਾ, ਬਠਿੰਡਾ 'ਚ ਵੀ ਤੁਸੀਂ ਦੇਖਿਓ ਕੀ ਕਮਾਲ ਹੋਏਗਾ ਐਤਕੀ।
ਬੜਾ ਵਿਸ਼ਵਾਸ ਨਾਲ ਕਹਿ ਰਹੇ ਹੋ ਜੀ। ਬਠਿੰਡਾ ਸੀਟ ਤਾਂ ਤੁਸੀਂ ਉਹ ਸੀਟ ਦਾ ਜ਼ਿਕਰ ਕਰ ਲਿਆ ਜਿੱਥੇ ਬਾਦਲ ਪਰਿਵਾਰ ਪਿਛਲੇ।
ਆ ਜੇ ਪਤਾ ਲੱਗ ਜੂ ਐਤਕੀ ਸਾਡੇ ਤੋਂ ਬਿਨਾਂ ਉਹਨਾਂ ਨੂੰ ਜਿੱਦ ਹੈ ਉਹਨਾਂ ਦੀ ਜ਼ੀਰੋ ਆ।
ਹੂੰ ਕੀ ਭਵਿੱਖਬਾਣੀ ਕਰਦੇ ਹੋ ਜੀ? ਸਿਆਸੀ ਭਵਿੱਖਬਾਣੀ ਕੀ ਕਰਦੇ ਹੋ?
ਉਹ ਤੁਹਾਨੂੰ ਦੱਸ ਤਾਂ ਦਿੱਤਾ ਕਿ ਰਾਮੂ ਵਾਲੀ ਜੀ ਕਹਿੰਦੇ ਕਿ ਇਹਨਾਂ ਦੇ ਨਿੰਮ ਨਹੀਂ ਹੁਣ ਵੱਜਣੀ।
ਹੂੰ ਅਕਾਲੀ ਦਲ ਦੀ ਜ਼ੀਰੋ ਰਹੂਗੀ।
ਹਾਂ,
ਬੀਜੇਪੀ ਕਿੱਥੇ ਸਟੈਂਡ ਕਰੇਗੀ ਜੀ?
ਹੈ
ਮੁਕਾਬਲੇ 'ਚ ਰਹੇਗੀ ਬੀਜੇਪੀ ਦਾ ਮੁਕਾਬਲਾ ਰਹੇਗਾ ਕਿਹਦੇ ਨਾਲ ਬੇਸਿਕਲੀ
ਕਾਂਗਰਸ ਨਾਲ।
ਸਾਰੀਆਂ ਸੀਟਾਂ ਤੇ?
ਹਾਂ,
ਤੇ ਗਰੇਵਾਲ ਸਾਹਿਬ ਸੰਗਰੂਰ ਦੇ ਵਿੱਚ ਫਿਰ ਨਜ਼ਰ ਆਉਣਗੇ ਸਾਨੂੰ।
ਨਹੀਂ, ਮੈਨੂੰ ਤਾਂ ਪਾਰਟੀ ਮੇਰੀ ਦੱਸੂਗੀ, ਜੇ ਦੱਸਿਆ ਨਹੀਂ ਮੈਨੂੰ ਪਾਰਟੀ ਨੇ।
ਹੂੰ
ਜਦੋਂ ਦੱਸੂਗੀ ਉਦੋਂ ਮੈਂ ਤੁਹਾਨੂੰ ਦੱਸ ਦੂੰਗਾ, ਫਿਰ ਤਾਂ ਢੋਲ ਢਮੱਕਾ ਵਜਾ ਕੇ ਦੱਸ ਦਿਆਂਗੇ।
ਹੂੰ ਹੂੰ ਤਿਆਰੀ ਪੂਰੀ ਆ।
ਹਾਂ, ਜੇ ਕਿਸੇ ਹੋਰ ਨੂੰ ਵੀ ਲੜਾਉਂਦੇ ਆ ਤੇ ਉਹ ਮੈਂ ਹੀ ਲੜੂੰਗਾ ਇੱਕ ਤਰ੍ਹਾਂ ਮੈਂ ਨਾਲ।
ਹੂੰ ਪਰ ਪਰ ਇੱਕ ਗਰੇਵਾਲ ਸਾਹਿਬ ਵੱਡਾ ਸਵਾਲ ਤੁਹਾਡੇ ਤੇ ਇਹ ਲੱਗਦਾ ਕਿ ਗੁਰਦਾਸਪੁਰ ਸੀਟ ਤੁਸੀਂ ਹਮੇਸ਼ਾ ਕੋਈ ਸੈਲੀਬ੍ਰਿਟੀ ਨੂੰ ਦਿੰਦੇ ਆ, ਪਿਛਲੀ ਵਾਰ ਸੰਨੀ ਦਿਓਲ ਨੇ ਦਿੱਤੀ, ਉਹ ਕਹਿੰਦੇ ਇੱਕ ਦਿਨ ਨਹੀਂ ਆਏ ਕਿਉਂਕਿ ਧੋਖਾ ਕੀਤਾ ਲੋਕਾਂ ਨੇ, ਬੀਜੇਪੀ ਨੇ ਧੋਖਾ ਕੀਤਾ,
ਐਤਕੀ ਐਤਕੀ ਵਰਕਰ ਲੜੂਗਾ, ਸਾਡਾ ਵਰਕਰ ਲੜੂਗਾ।
ਕੋਈ ਸੈਲੀਬ੍ਰਿਟੀ ਨਹੀਂ ਆਊਗਾ।
ਨਹੀਂ, ਕੋਈ ਸੈਲੀਬ੍ਰਿਟੀ ਵੀ ਹੋ ਤਾਂ ਉੱਥੋਂ ਦਾ ਹੀ ਹੋ, ਇਲਾਕੇ ਦਾ।
ਹੂੰ ਜੀ, ਉਹਦਾ ਨੁਕਸਾਨ ਹੁੰਦਾ ਫਿਰ ਇਹਨਾਂ ਚੀਜ਼ਾਂ ਦਾ ਜਦੋਂ ਕਿਸੇ ਕੋਈ ਐਮਪੀ ਚੁਣਿਆ ਜਾਂਦਾ ਫਿਰ ਆ ਹਲਕੇ 'ਚ ਨਾ।
ਜਿਹੜਾ ਨਹੀਂ ਆਇਆ ਉਹਨੇ ਆਪਦੀ ਜ਼ਿੰਮੇਵਾਰੀ ਦਾ ਨਿਰਵਹਿਣ ਨਹੀਂ ਕੀਤਾ, ਬਹੁਤ ਗਲਤ ਗੱਲ ਆ ਉਹਦੇ ਲਈ।
ਹੂੰ ਪਰ ਜਿਹੜਾ ਦੂਸਰੀ ਵਾਰ ਉਮੀਦਵਾਰ ਉੱਥੇ ਹੁਣ ਲੜੇਗਾ ਉਹਨੂੰ ਉਹਦਾ ਖਮਿਆਜਾ ਨਾ ਭੁਗਤਣਾ ਪਊਗਾ, ਤੁਹਾਡਾ ਜਿਤਾ ਕੇ ਭੇਜਿਆ ਸੀ, ਉਹਨੇ ਮੂੰਹ ਨਹੀਂ ਦਿਖਾਇਆ, ਕੋਈ ਸ਼ਕਲ ਨਹੀਂ ਦਿਖਾਈ ਜੀ।
ਹਾਂ, ਦੁਨੀਆ ਦੁਨੀਆ ਮੋਦੀ ਮੋਦੀ ਕਰਦੀ ਹੈ, ਸਭ ਨੂੰ ਪਤਾ ਕਿ ਉੱਥੇ ਸਰਕਾਰ ਬਣਾਉਣੀ ਹੈ, ਠੀਕ ਹੈ, ਚਾਰ ਸੌ ਪਾਰ ਜਾਣਾ ਤਾਂ ਨਿਸ਼ਚਿਤ ਹੈ ਕਿ
ਹੂੰ ਹੂੰ ਪੂਰੇ ਦੇਸ਼ ਦੇ ਵਿੱਚ ਕੀ ਸਿਨੈਰੀਓ ਹੈ ਜੀ ਇਸ ਵੇਲੇ?
<laughs> ਬਾਕੀ ਦੇਸ਼ ਤਾਂ ਜ਼ੀਰੋ ਨੇ, ਸਾਫ਼ ਨੇ।
ਹੂੰ
ਆ ਇੰਡੀ ਗਠਬੰਧਨ ਤੁਸੀਂ ਦੇਖਣਾ ਰਾਹੁਲ ਗਾਂਧੀ ਆਪਦੀ ਸੀਟ ਹਾਰੇਗਾ, ਸੋਨੀਆ ਜੀ ਨੇ ਆਪਦੀ ਸੀਟ ਛੱਡਤੀ, ਰਾਜ ਸਭਾ ਚਲੀ ਗਈ, ਉਹਨੂੰ ਪਤਾ ਲੱਗ ਗਿਆ ਕਿ ਹਾਰੂੰਗੀ।
ਹੂੰ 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 ਜੀ
ਤੇ ਇਸ ਤਰ੍ਹਾਂ ਕਰਕੇ ਸਾਰੇ ਮਹੱਤਵਪੂਰਨ ਜਿਹੜੇ ਲੀਡਰ ਨੇ, ਇਹਨਾਂ ਦੇ ਇੰਪੋਰਟੈਂਟ ਲੀਡਰ, ਉਹ ਹਾਰਨਗੇ।
ਹੂੰ ਜੀ, ਕੋਈ ਵੱਡਾ ਚਿਹਰਾ ਨਹੀਂ ਆਏਗਾ
ਹਾਂ, ਇਹ ਬਦਕਿਸਮਤੀ ਹੈ ਦੇਸ਼ ਦੀ ਵੈਸੇ।
ਜੀ।
ਹਾਂ,
ਪਰ ਤੁਸੀਂ ਤਾਂ ਮਜ਼ਬੂਤ ਓਪੋਜੀਸ਼ਨ ਨੂੰ ਖਤਮ ਹੀ ਕਰਤਾ ਨਾ, ਤੁਸੀਂ ਤਾਂ ਨਾਅਰਾ ਦਿੱਤਾ ਕਾਂਗਰਸ ਮੁਕਤ ਭਾਰਤ। ਜੇਕਰ ਤੁਹਾਡੇ ਸਾਹਮਣੇ ਮਜ਼ਬੂਤ ਓਪੋਜੀਸ਼ਨ ਹੀ ਨਹੀਂ ਹੋਊਗੀ, ਮੁੱਦੇ ਮੁੱਦਿਆਂ ਦਾ ਹੱਲ, ਤੁਹਾਡੇ ਤੇ ਦਬਾਅ ਕਿਸ ਤਰੀਕੇ ਕੌਣ ਬਣਾਏਗਾ?
ਨਹੀਂ, <laughs> ਉਹ ਆਪ ਹੀ ਖਤਮ ਹੋ ਰਿਹਾ ਜੀ, ਅਸੀਂ ਨਹੀਂ ਉਹਨਾਂ ਨੂੰ ਖਤਮ ਕੀਤਾ, ਉਹ ਆਪ ਹੀ, ਕਿਉਂਕਿ ਵਿਜ਼ਨ ਨਹੀਂ ਹੈ ਉਹਨਾਂ ਕੋਲੇ। ਠੀਕ ਹੈ,
ਪਰ ਤੁਸੀਂ ਵੱਡੇ ਵੱਡਿਆਂ ਨੂੰ ਤਾਂ ਪੱਟ ਕੇ ਲੈ ਜਾਂਦੇ ਆ ਨਾ, ਤੋੜ ਕੇ ਲੈ ਜਾਂਦੇ ਆ, ਫਿਰ ਓਪੋਜੀਸ਼ਨ ਗੱਲ ਕਿਵੇਂ ਕਰੇਗੀ?
ਹਾਂ, ਨਹੀਂ ਨਹੀਂ, ਅਸੀਂ ਉਹ ਨਹੀਂ ਜੀ, ਨਹੀਂ, ਅਸੀਂ ਨਹੀਂ, ਅਸੀਂ ਨਹੀਂ ਕਿਸੇ ਨੂੰ ਪੱਟ ਕੇ ਲਿਆਉਂਦੇ।
ਈਡੀ ਦਾ ਤੁਹਾਡੇ ਕੋਲੇ ਡੰਡਾ, ਸੀਬੀਆਈ ਦਾ ਤੁਹਾਡੇ ਕੋਲੇ ਡੰਡਾ। ਹਾਂ ਹੂੰ
ਲੋਕ ਜਿਹੜੇ ਆ ਨਾ, ਉਹ ਆਪਣੇ ਆਪ ਹੀ ਪੱਟੇ ਜਾਂਦੇ ਆ, ਅਸੀਂ ਨਹੀਂ ਕਿਸੇ ਨੂੰ ਪੱਟ।
ਪਰ ਕੇਜਰੀਵਾਲ ਔਰ ਰਾਹੁਲ ਗਾਂਧੀ ਤਾਂ ਕਹਿੰਦੇ ਆ ਨਾ ਕਿ ਇਹਨਾਂ ਕੋਲ ਦੋ ਹਥਿਆਰ ਨੇ, ਸੀਬੀਆਈ ਔਰ ਈਡੀ। ਉਹ ਕਹਿੰਦੇ ਇਹ ਵਰਤਦੇ ਨੇ ਮੌਕੇ ਤੇ ਆ ਕੇ। ਅੱਜ ਵੀ ਕੱਲ੍ਹ ਦੀਆਂ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਕਿੰਨੇ ਸੂਬਿਆਂ ਦੇ ਵਿੱਚ ਰੇਡ ਪਈਆਂ, ਕਿੰਨੇ ਸੂਬਿਆਂ ਦੇ ਵਿੱਚ ਈਡੀ ਨੇ ਦਬਸ਼ ਦਿੱਤੀ ਹੈ।
ਉਹ ਤਾਂ ਜੀ ਦੇਖੋ, ਉਹਨੂੰ ਹੀ ਦਬਸ਼ ਦਊ ਜਿਹੜੇ 'ਚ ਇਹ ਕਮੀ ਹੋਊਗੀ, ਦੂਜੇ ਨੂੰ ਨਹੀਂ ਦਊ।
ਹੂੰ ਜੀ
ਠੀਕ ਹੈ।
ਜੀ ਤਾਂ ਸਾਡੇ ਨਾਲ ਹਰਜੀਤ ਗਰੇਵਾਲ ਸੀ, ਇਹਨਾਂ ਨੇ ਬੇਬਾਕੀ ਦੇ ਨਾਲ ਪੰਜਾਬ ਬੀਜੇਪੀ ਦਾ ਭਵਿੱਖ ਵੀ ਦੱਸਿਆ ਔਰ ਆਉਣ ਵਾਲੇ ਦਿਨਾਂ ਵਿੱਚ ਇਹ ਵੀ ਸੰਭਾਵਨਾ ਜਤਾਈ ਕਿ ਵੱਡੇ ਚਿਹਰੇ ਬੀਜੇਪੀ ਦੇ ਵਿੱਚ ਸ਼ਾਮਲ ਹੋਣਗੇ ਔਰ ਪੰਜਾਬ ਦੇ ਵਿੱਚ ਬੀਜੇਪੀ ਵੱਡੀ ਪਾਰਟੀ ਬਣ ਕੇ ਉਹ ਉੱਭਰੇਗੀ।